ਭਾਜਪਾ ਦੇ ਚਾਲ ਚਰਿੱਤਰ ਨੂੰ ਦੇਖ ਕੇ, ਜਿਹੜਾ ਪਿਛਲੇ ਸਾਲਾਂ ਵਿੱਚ ਜ਼ਾਹਰ ਹੋਇਆ, ਮੈਨੂੰ ਪੰਜਾਬ ਦੇ ਦਲ ਬਦਲੂਆਂ ਨੂੰ ਟਿਕਟਾਂ ਦੇਣ ਦੇ ਬਾਰੇ ਬਹੁਤੀ ਹੈਰਾਨੀ ਨਹੀਂ ਹੋਈ। ਜਦੋਂ ਤੁਸੀਂ ਆਪਣੀ ਪਾਰਟੀ ਦੇ ਕਾਰਕੁਨਾਂ ਨੂੰ, ਜਿਹੜੇ ਤੁਹਾਡੇ ਨਾਲ 50-50 ਸਾਲ ਤੋਂ ਲੱਗੇ ਹੋਏ ਆ, ਉਹਨਾਂ ਵਿੱਚ ਤੁਹਾਨੂੰ ਬੰਦਾ ਨਹੀਂ ਲੱਭ ਰਿਹਾ ਕੋਈ ਨਾ ਕੋਈ ਜਿਹੜਾ ਤੁਹਾਡੇ ਵਿਚਾਰਾਂ ਨੂੰ ਅੱਗੇ ਲੈ ਕੇ ਜਾ ਸਕੇ। ਉਸ ਦੁਸ਼ਮਣ ਨਾਲ ਕੀ ਗੱਲ ਕਰਾਂਗੇ ਜਿਹੜਾ ਪਰਸੋਂ ਤੇ ਹੀ ਕਾਂਗਰਸ ਤੇ ਜੈ ਜੈ ਜੈਕਾਰ ਕਰਦਾ ਰਿਹਾ, ਤੇ ਕੱਲ੍ਹ ਦਾ ਦਿਨ ਸ਼ਾਮ ਨੂੰ ਉਹ ਆਪ ਦਾ ਜੈ ਜੈਕਾਰ ਕਰਦਾ ਸੀ। ਹੁਣ ਉਹ ਆ ਕੇ ਕਹੇ ਜੀ ਮੈਂ ਤਾਂ ਹੁਣ ਭਾਜਪਾ ਦਾ ਰੰਗ 'ਚ ਰੰਗਿਆ ਗਿਆ। ਜਿਹੜੇ ਕਹਿੰਦੇ ਸਮਝਦੇ ਸੀ ਕਈ ਲੋਕੀ ਵੀ ਮੋਦੀ ਬਹੁਤ ਮਹਾਨ ਬੰਦਾ, ਉਹ ਕਿਸੇ ਵੀ ਮਾੜੇ ਤੋਂ ਮਾੜੇ ਅਨਸਰ ਨੂੰ ਪਾਰਟੀ 'ਚ ਲਿਆ ਕੇ ਜਿਤਾ ਕੇ ਆਪਣੀ ਸਰਕਾਰ ਚਾਹੁੰਦਾ ਆ। ਸੱਤਾ ਦੇ ਵਿੱਚ ਉਹਨੂੰ ਇੰਨਾ ਹੰਕਾਰ ਹੋ ਗਿਆ ਔਰ ਇੰਨਾ ਬੇਅਸੂਲਾ ਹੋ ਗਈ ਪਾਰਟੀ ਇਹ, ਤੇ ਉਹਨੂੰ ਨਾ ਉਮੀਦਵਾਰ ਖੜ੍ਹੇ ਕਰਨ 'ਚ ਕੋਈ ਸਮਝ ਲੱਗਦੀ ਆ ਤੇ ਨਾ ਲੋਕਾਂ 'ਚ ਕਹਿਣਾ ਕੀ ਆ। ਔਰ ਜਿਹੜਾ ਵਿਰੋਧੀ ਧਿਰਾਂ ਜਿਹੜੀਆਂ ਜਿਹਦੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਸੀ, ਉਹੀ ਭ੍ਰਿਸ਼ਟਾਚਾਰ ਦੇ ਇਲਜ਼ਾਮ ਭਾਜਪਾ ਤੇ ਭਾਰੂ ਹੋ ਰਹੇ। ਹੁਣ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਕੇਂਦਰੀ ਏਜੰਸੀਆਂ ਭਾਜਪਾ ਦੀਆਂ ਗੁਲਾਮ ਆ। ਹੁਣ ਤਾਂ ਲੋਕੀ ਆਪ ਕਹਿੰਦੇ ਆ ਵੀ ਈਡੀ ਤੇ ਸੀਬੀਆਈ ਤੇ ਇਨਕਮ ਟੈਕਸ ਇਹ ਭਾਜਪਾ ਦੇ ਆ ਜੀ। ਪਹਿਲਾਂ ਤਾਂ ਅਸੀਂ ਵੋਟਾਂ ਨਾਲ ਜਿੱਤਾਂਗੇ, ਪੈਸਾ ਖਰਚਾਂਗੇ, ਪ੍ਰਚਾਰ ਕਰਾਂਗੇ, ਧਰਮ ਦਾ ਫੰਦਾ ਬਣਾਵਾਂਗੇ, ਅਸੀਂ ਕਹਾਂਗੇ ਲੋਕਾਂ ਨੂੰ ਵੀ ਇਹ ਦੇਸ਼ ਸਾਡਾ ਖਾਸ ਇੱਦਾਂ ਦੇ ਲੋਕਾਂ ਦਾ, ਆਹ ਧਰਮ ਦੇ ਲੋਕ ਮਾੜੇ ਆ, ਇਹ ਸਾਰਾ ਕਰਕੇ ਜਿੱਤਾਂਗੇ। ਜੇ ਨਾ ਜਿੱਤ ਹੋਇਆ ਫਿਰ ਚੋਣਾਂ 'ਚ ਬੇਈਮਾਨੀ ਕਰਾਂਗੇ। ਜਿੱਦਾਂ ਦੀ BJP ਚਾਲ ਚੱਲ ਰਹੀ ਹੈ ਕਿ ਦੇਸ਼ ਦੇ ਲੋਕੀ ਇਸ ਭਾਜਪਾ ਨੂੰ ਸਬਕ ਸਿਖਾਲਣਗੇ। ਹੰਸਰਾਜ ਹੰਸ ਦਿੱਲੀ ਗਿਆ ਸੀ, ਦਿੱਲੀ ਜਿੱਤਿਆ ਉਹ, ਪੰਜਾਬ 'ਚ ਤੇ ਖੜ੍ਹਾ ਸੀ, ਉਹ ਬੜਾ ਸਿਰ ਮਾਰਦਾ ਸੀ ਵੀ ਮੈਂ ਜਿੱਤ ਜਾਣਾ ਆ।
ਪਰ ਇਹ ਉਹੀ ਹੰਸਰਾਜ ਨੇ ਜਿਹੜੇ ਪਹਿਲਾਂ ਅਕਾਲੀ ਦਲ, ਮੁੜ ਕੇ ਕਾਂਗਰਸ ਵੀ ਗੇੜੇ ਕੱਢ ਆਏ ਨੇ।
ਵੀ ਦਿੱਲੀ ਦੇ ਲੋਕਾਂ ਦੀ ਬਹੁਤ ਸੇਵਾ ਕਰੇ, ਸੇਵਾ ਕੀਤੀ ਹੁੰਦੀ ਤਾਂ ਪੰਜਾਬ ਕੱਲ੍ਹ ਹੀ ਆਉਂਦਾ। ਕਾਰਨ ਉਹਦਾ ਭਾਜਪਾ ਨੇ ਇਹ ਆ ਵੀ ਪਾਸਾ ਬੰਦਾ ਬਦਲ ਦਿਓ, ਕਹਾਂਗੇ ਉਹ ਹੰਸਰਾਜ ਚੱਲ ਗਿਆ ਜੀ, ਹੁਣ ਇਸ ਬੰਦੇ ਨੂੰ ਵੋਟਾਂ ਪਾਓ। ਹੁਣ ਜਿਹੜੀ ਪਾਰਟੀ ਸਿੱਖਾਂ ਨੂੰ ਅੱਤਵਾਦੀ ਕਹਿੰਦੀ ਹੈ, ਦਿੱਲੀ ਦੇ ਦੰਗਿਆਂ 'ਚ ਵੀ ਜਿਹਨੇ ਨਾਲ ਉੱਥੇ ਆ ਕੇ ਲੋਕਾਂ ਦਾ ਪ੍ਰਚਾਰ ਕੀਤਾ ਹੈ, ਤੇ ਉਸ ਪਾਰਟੀ 'ਚ ਬਿੱਟੂ ਚਲਾ ਜਾਵੇ ਤੇ ਫਿਰ ਕਹੇ ਜਾ ਕੇ ਲੋਕੋ ਮੈਨੂੰ ਵੋਟਾਂ ਪਾਓ। 4 ਦਿਨ ਦੇ ਹੁਣ ਵੀ ਗਿਆ ਜੀ, 10 ਦਿਨ ਹੋ ਗਏ, ਮੇਰੀ ਮਦਦ ਨਹੀਂ ਕੀਤੀ ਕਿਸੇ ਨੇ। ਤੂੰ ਚੋਣਾਂ 'ਚ ਵੀ ਕਰੋੜਾਂ ਰੁਪਏ ਚਾਹੁੰਦਾ ਸੀ, ਕੋਈ ਨਾ ਕੋਈ ਅਸੂਲ ਪ੍ਰਸਤੀ ਹੁੰਦੀ ਚੋਣਾਂ 'ਚ, ਕੋਈ ਪੈਸਾ ਚਾਹੀਦਾ ਹੁੰਦਾ। ਉਹ ਚੋਣ ਜਿੱਤਣਾ ਚਾਹੁੰਦੇ ਆ। ਇਸੇ ਕੰਗਨਾ ਰਣੌਤ ਨੂੰ ਵੀ ਉਸੇ ਦਾ ਇੰਚ ਖੜ੍ਹਾ ਕੀਤਾ ਆ। ਉਹਨਾਂ ਨੂੰ ਨਹੀਂ ਇਸ ਗੱਲ ਦਾ ਗਿਆਨ ਵੀ ਇਹਦਾ ਪਿੱਛਾ ਕੀ ਆ, ਇਹਨੇ ਕੀ ਅੱਗੇ ਕੀ ਕਿਹਾ। ਜਿਹੜੇ ਕਿਸੇ ਵੇਲੇ ਇੱਦਾਂ ਦੇ ਉਮੀਦਵਾਰ ਬਣਾਏ ਆ ਜਿਨ੍ਹਾਂ ਨੇ ਕਿਸਾਨ ਥੱਲੇ ਦੇ ਕੇ ਮਾਰਤੇ ਆ ਯੂਪੀ ਵਿੱਚ। ਬਈ ਲੋਕੋ ਸਾਵਧਾਨ ਰਹੋ, ਮੋਦੀ ਚੋਣਾਂ ਜਿੱਤਣ ਵਾਸਤੇ ਭਾਜਪਾ ਵਾਲੇ ਕੋਈ ਵੱਡਾ ਕਾਂਡ ਵੀ ਕਰ ਸਕਦੇ ਆ।
BJP ਦੇ ਵੱਲੋਂ ਆਪਣੇ 6 ਉਮੀਦਵਾਰਾਂ ਦੀ ਸੂਚੀ ਐਲਾਨ ਦਿੱਤੀ ਗਈ ਹੈ। ਪਹਿਲੀ ਲਿਸਟ ਐਲਾਨੀ ਗਈ ਹੈ ਔਰ ਇਸ ਲਿਸਟ ਦੇ ਵਿੱਚ ਜੋ ਚੀਜ਼ਾਂ ਵਾਪਰੀਆਂ ਨੇ, ਜਿਨ੍ਹਾਂ ਜਿਨ੍ਹਾਂ ਨੂੰ ਕੁਰਸੀਆਂ ਦਿੱਤੀਆਂ ਗਈਆਂ ਨੇ, ਉਹ ਵੇਖ ਕੇ ਬਾਕੀ ਪਾਰਟੀਆਂ ਵਾਲੇ ਹੱਸਣੋਂ ਗੁਰੇਜ਼ ਨਹੀਂ ਕਰ ਪਾ ਰਹੇ।
ਕਾਂਗਰਸ ਦੇ ਵੱਧ ਕਰਕੇ ਉਮੀਦਵਾਰ ਔਰ ਇੱਕ ਇਹੋ ਜਿਹਾ ਉਮੀਦਵਾਰ ਜਿਹੜਾ ਵੰਨ ਸਵੰਨੀਆਂ ਪਾਰਟੀਆਂ ਦੇ ਵਿੱਚੋਂ ਹੋ ਕੇ ਹੁਣ ਦੁਬਾਰਾ ਭਾਜਪਾ ਦੇ ਵੱਲੋਂ ਲੜਨ ਲੱਗਿਆ, ਮੁਰਾਦ ਹੰਸਰਾਜ ਵੱਲੋਂ ਹੈਗੀ ਹੈ, ਹਰ ਕੋਈ ਜਾਣਦਾ ਹੈ। ਔਰ ਜੋ ਹਾਲਾਤ ਫਿਲਹਾਲ ਪੰਜਾਬ ਦੀ ਸਿਆਸਤ 'ਚ ਬਣਦੇ ਪਏ ਨੇ, ਉਹਨਾਂ ਨੂੰ ਲੈ ਕੇ ਇਹ ਸੂਚੀ ਕੀ ਕੁਝ ਲੈ ਕੇ ਆਵੇਗੀ ਆਉਂਦੇ ਸਮੇਂ ਦੇ ਵਿੱਚ, ਇਹਨਾਂ ਉਮੀਦਵਾਰਾਂ ਦੇ ਸਿਰ ਤੇ ਕੀ BJP ਜਿੱਤ ਸਕੇਗੀ ਜਾਂ ਨਹੀਂ, ਉਹ ਹਰ ਇੱਕ ਚੀਜ਼ ਜਾਣਨ ਵਾਸਤੇ ਅੱਜ ਇੱਕ ਇਹੋ ਜਿਹੇ ਸ਼ਖਸ ਕੋਲ ਪਹੁੰਚੇ ਹਾਂ ਜਿਨ੍ਹਾਂ ਦੇ ਰੂਬਰੂ ਤੁਹਾਨੂੰ ਪਹਿਲਾਂ ਵੀ ਕਰਾਉਂਦੇ ਰਹੇ ਹਾਂ। ਆਪ RMPI ਦੇ ਸੀਨੀਅਰ ਆਗੂ ਮੰਗਤ ਰਾਮ ਪਾਸਲਾ ਜੀ ਸਾਡੇ ਨਾਲ ਮੌਜੂਦ ਨੇ। ਪਾਸਲਾ ਸਾਹਿਬ, ਤੁਸੀਂ ਸਮਾਂ ਦਿੱਤਾ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਪਾਸਲਾ ਸਾਹਿਬ, ਉਮੀਦਵਾਰਾਂ ਦੀ ਪਹਿਲੀ ਸੂਚੀ ਆ ਗਈ, BJP ਦੇ ਉਮੀਦਵਾਰਾਂ ਦੀ ਪਹਿਲੀ ਸੂਚੀ, ਪਰ ਉਹਦੇ ਨਾਲ ਇੱਕ ਹੋਰ ਗੱਲ ਚੇਤੇ ਆਉਂਦੀ ਹੈ ਕਿ ਕਿਰਾਏ ਦੀ ਫੌਜ ਦੇ ਨਾਲ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ। ਕੀ ਵਿਚਾਰ ਨੇ ਤੁਹਾਡੇ?
ਮੈਂ ਤਾਂ ਸਮਝਦਾ ਵੀ ਦੇਸ਼ ਦੇ ਵਿੱਚ ਭਾਜਪਾ ਦੇ ਚਾਲ ਚਰਿੱਤਰ ਨੂੰ ਦੇਖ ਕੇ, ਜਿਹੜਾ ਪਿਛਲੇ ਸਾਲਾਂ ਵਿੱਚ ਜ਼ਾਹਰ ਹੋਇਆ, ਮੈਨੂੰ ਪੰਜਾਬ ਦੇ ਦਲ ਬਦਲੂਆਂ ਨੂੰ ਟਿਕਟਾਂ ਦੇਣ ਦੇ ਬਾਰੇ ਬਹੁਤੀ ਹੈਰਾਨੀ ਨਹੀਂ ਹੋਈ। ਇਸ ਕਰਕੇ ਨਹੀਂ ਹੈਰਾਨੀ ਹੋਈ ਵੀ ਜਿਨ੍ਹਾਂ ਲੋਕਾਂ ਨੂੰ 10 ਸਾਲ ਪ੍ਰਧਾਨ ਮੰਤਰੀ ਤੇ ਹੋਰ ਉੱਚੇ ਆਗੂ ਨਿੰਦਦੇ ਰਹੇ ਆ ਵੀ ਇੱਦਾਂ ਦੇ ਭ੍ਰਿਸ਼ਟਾਚਾਰੀ ਬੰਦੇ ਨਹੀਂ ਦੇਖਣੇ ਕਦੀ, ਅਸੀਂ ਇਹ ਖਤਮ ਕਰਨੇ ਭ੍ਰਿਸ਼ਟਾਚਾਰ ਇਹਨਾਂ ਦਾ। ਅੱਜ ਉਹੀ ਬੰਦੇ ਜਦੋਂ ਗਲ 'ਚ ਆਪਣੇ ਇੱਕ ਸਾਫਾ ਪਾ ਲੈਂਦੇ ਆ ਭਾਜਪਾ ਵਾਲਾ, ਉਹ ਬਹੁਤ ਹੀ ਪਵਿੱਤਰ ਆਤਮਾ ਬਣ ਜਾਂਦੇ ਆ।
ਵਾਸ਼ਿੰਗ ਮਸ਼ੀਨ 'ਚ ਧੋਏ ਜਾਂਦੇ।
ਮਤਲਬ ਉਹਦੇ ਲਈ ਫਿਰ ਇੱਦਾਂ ਲੱਗਦਾ ਵੀ ਇਹ ਕੀ ਆ, ਜਾਂ ਉਦੋਂ ਕੀ ਝੂਠ ਮਾਰਦਾ ਸੀ ਇਹ ਸਾਡਾ ਪ੍ਰਧਾਨ ਮੰਤਰੀ, ਤੇ ਜਾਂ ਹੁਣ ਝੂਠ ਮਾਰ ਰਿਹਾ। ਇੱਕ ਵੇਲੇ ਤਾਂ ਝੂਠ ਹੈ ਨਾ। ਇਸ ਲਈ ਇਹ ਜਿਹੜਾ ਦਲ ਬਦਲੀਆਂ ਨੂੰ ਟਿਕਟ ਦੇਣੇ ਪੰਜਾਬ ਵਿੱਚ ਦਿੱਤੇ ਆ, ਇਹ ਦੇਸ਼ ਵਿੱਚ ਵੀ ਬਹੁਤ ਆ। ਲੋਕੀ ਭਾਜਪਾ ਦੇ ਕਿਸੇ ਵੇਲੇ ਨੱਠੇ ਜਾਂਦੇ ਸੀ ਭਾਜਪਾ ਦੀ ਟਿਕਟ ਲਈ, ਹੁਣ ਲੋਕੀ ਨਾ ਕਰ ਰਹੇ ਆ। ਬਈ ਗੁਜਰਾਤ 'ਚ ਨਾ ਕੀਤੀ ਹੈ, ਹੋਰ ਬਹੁਤ ਥਾਂ ਤੇ ਕਹਿੰਦੇ ਨਹੀਂ ਨਹੀਂ, ਨਹੀਂ ਲੋੜ ਹੈ। ਉਹਦਾ ਕਾਰਨ ਹੈ ਵੀ ਇਹ ਸਾਰਾ ਦਲ ਬਦਲੂ ਟਿਕਟ ਦੇਣ ਦਾ ਮਸਲਾ ਭਾਰਤ ਦੀ ਤਾਕਤ ਦੀ ਨਿਸ਼ਾਨੀ ਨਹੀਂ, ਇਹ ਉਹਦੀ ਕਮਜ਼ੋਰੀ ਦੀ ਨਿਸ਼ਾਨੀ ਆ। ਜਦੋਂ ਤੁਸੀਂ ਆਪਣੀ ਪਾਰਟੀ ਦੇ ਕਾਰਕੁਨਾਂ ਨੂੰ, ਜਿਹੜੇ ਤੁਹਾਡੇ ਨਾਲ 50-50 ਸਾਲ ਤੋਂ ਲੱਗੇ ਹੋਏ ਆ, ਉਹਨਾਂ ਵਿੱਚ ਤੁਹਾਨੂੰ ਬੰਦਾ ਨਹੀਂ ਲੱਭ ਰਿਹਾ ਕੋਈ ਨਾ ਕੋਈ ਜਿਹੜਾ ਤੁਹਾਡੇ ਵਿਚਾਰਾਂ ਨੂੰ ਅੱਗੇ ਲੈ ਕੇ ਜਾ ਸਕੇ। ਹਾਲਾਂਕਿ ਮੇਰੀ ਪਾਰਟੀ ਭਾਜਪਾ ਦੇ ਤੇ ਸੰਘ ਦੇ ਵਿਚਾਰਧਾਰਾ ਦੇ ਪੂਰੀ ਤਰ੍ਹਾਂ ਉਲਟ ਆ। ਉਹ ਵਿਚਾਰਧਾਰਾ ਬਹੁਤ ਹੀ ਪਿਛਾਖੜੀ ਕਿਸਮ ਦੇ ਆ, ਬਹੁਤ ਹੀ ਕਰਮਕਾਂਡੀ ਆ, ਫਿਰਕੂ ਆ, ਔਰ ਲਾਲ ਝੰਡਾ ਹਮੇਸ਼ਾ ਫਿਰਕਾ ਪ੍ਰਸਤੀ ਦਾ ਡਟ ਕੇ ਟਾਕਰਾ ਕਰਦਾ ਆ। ਧਰਮ ਦੀ ਆਜ਼ਾਦੀ ਚਾਹੀਦੀ ਆ, ਲੇਕਿਨ ਧਰਮ ਦੇ ਨਾਂ ਤੇ ਸਿਆਸਤ ਦਾ ਵਿਰੋਧੀ ਆ। ਪਰ ਮੈਂ ਫੇਰ ਵੀ ਮਹਿਸੂਸ ਕਰਦਾ ਵੀ ਜਿਹੜਾ ਦੁਸ਼ਮਣ ਵੀ ਹੋਵੇ, ਉਹ ਵੀ ਤਾਂ ਕੋਈ ਹੋਵੇ ਨਾ ਵਿਚਾਰਧਾਰਾ ਤੇ ਖੜਾ। ਉਸ ਦੁਸ਼ਮਣ ਨਾਲ ਕੀ ਗੱਲ ਕਰਾਂਗੇ ਜਿਹੜਾ ਪਰਸੋਂ ਤੇ ਹੀ ਕਾਂਗਰਸ ਤੇ ਜੈ ਜੈ ਜੈਕਾਰ ਕਰਦਾ ਰਿਹਾ, ਤੇ ਕੱਲ੍ਹ ਦਾ ਦਿਨ ਸ਼ਾਮ ਨੂੰ ਉਹ ਆਪ ਦਾ ਜੈ ਜੈਕਾਰ ਕਰਦਾ ਸੀ। ਹੁਣ ਉਹ ਆ ਕੇ ਕਹੇ ਜੀ ਮੈਂ ਤਾਂ ਹੁਣ ਭਾਜਪਾ ਦਾ ਰੰਗ 'ਚ ਰੰਗਿਆ ਗਿਆ। ਉਹ ਨਾਲ ਕੀ ਤੁਸੀਂ ਆਰਗੂਮੈਂਟ ਕਰੋਗੇ ਤਾਂ ਕੀ ਰਾਜਨੀਤੀ ਦਾ ਸਤਿਕਾਰ ਲੋਕਾਂ 'ਚ ਰਹੇਗਾ? ਇਸ ਲਈ ਜਿਹੜਾ ਪੰਜਾਬ ਦੇ ਵਿੱਚੋਂ ਬੰਦੇ ਕਾਂਗਰਸ ਦੇ ਵਿੱਚੋਂ ਗਿਆ ਕੇ ਉਹਨੂੰ ਦਲ ਬਦਲੀ ਕਰਾ ਕੇ ਟਿਕਟਾਂ ਦਿੱਤੀਆਂ, ਇਹ ਬਹੁਤ ਹੀ ਹਾਸੋਹੀਣਾ ਵੀ ਆ। ਔਰ ਮੈਂ ਸਮਝਦਾ ਕਿ ਪੰਜਾਬੀਆਂ ਦੀਆਂ ਅੱਖਾਂ ਖੁੱਲ੍ਹ ਜਾਣੀਆਂ ਚਾਹੀਦੀਆਂ। ਜਿਹੜੇ ਕਹਿੰਦੇ ਸਮਝਦੇ ਸੀ ਕਈ ਲੋਕੀ ਵੀ ਮੋਦੀ ਬਹੁਤ ਮਹਾਨ ਬੰਦਾ ਤੇ ਜੇ ਉਹ ਜਿੱਤ ਜਾਵੇ ਦੇਸ਼ ਵਿੱਚ ਤੇ ਉਹਨੇ ਕਰਨਾ, ਉਹਨੇ ਆਹੀ ਕੁਛ ਕਰਨਾ ਆ। ਉਹ ਕਿਸੇ ਵੀ ਮਾੜੇ ਤੋਂ ਮਾੜੇ ਅਨਸਰ ਨੂੰ ਪਾਰਟੀ 'ਚ ਲਿਆ ਕੇ ਜਿਤਾ ਕੇ ਆਪਣੀ ਸਰਕਾਰ ਚਾਹੁੰਦਾ ਆ। ਉਹਨੂੰ ਨਾ ਉਸ ਬੰਦੇ ਬਾਰੇ ਗਿਆਨ ਚਾਹੀਦਾ ਕੋਈ ਚੰਗਾ ਹੋਵੇ, ਨਾ ਰਾਜਨੀਤੀ ਦਾ ਮਸਲਾ, ਨਾ ਵਿਚਾਰਧਾਰਾ ਦਾ ਮਸਲਾ। ਉਹਨੂੰ ਤਾਂ ਐਸਾ ਚੜ੍ਹਿਆ ਹੰਕਾਰ ਔਰ ਮੈਨੂੰ ਹਾਸਾ ਆਉਂਦਾ ਵੀ ਜਦੋਂ ਇੰਡੀਆ ਗਠਬੰਧਨ ਬਣਿਆ ਤੇ ਇਹਨੂੰ ਉਹ ਘਮੰਡੀਆ ਗਠਬੰਧਨ ਕਹਿੰਦਾ ਸੀ। ਹੁਣ ਘਮੰਡੀਆ ਹੰਕਾਰੀ ਹੁੰਦਾ ਆ। ਤੇ ਕੱਲ੍ਹ ਜਦੋਂ ਅਡਵਾਨੀ ਨੂੰ ਜਿਹੜਾ ਵਿਵਾਦਿਤ ਆ ਇਨਾਮ, ਉਹਦਾ ਕੋਈ ਇਨਾਮ ਬਣਦਾ ਨਹੀਂ ਸੀ ਹੈ, ਉਸ ਬੰਦੇ ਨੂੰ ਇਨਾਮ ਦੇ ਰਿਹਾ ਜਿਹਨੇ ਸੁਪਰੀਮ ਕੋਰਟ ਨਾਲ ਵਾਅਦਾ ਕਰਕੇ ਜਾ ਕੇ ਬਾਬਰੀ ਮਸਜਿਦ ਨੂੰ ਢਾਇਆ ਹੋਵੇ। ਪਰ ਚਲੋ ਉਹਨਾਂ ਦਾ ਕੰਮ ਆ, ਉਹਨਾਂ ਨੇ ਉਹਨੂੰ ਦੇ ਦਿੱਤਾ ਵੀ ਅਸੀਂ ਭਾਰਤ ਰਤਨ ਦੇਣਾ ਆ। ਭਾਰਤ ਰਤਨ ਦੇਣ ਵੇਲੇ ਉਹ ਬਜ਼ੁਰਗ ਆ ਬੈਠਾ ਆ ਅਡਵਾਨੀ ਸਾਹਿਬ, ਤੇ ਕੋਲ ਰਾਸ਼ਟਰਪਤੀ ਖੜੀ ਆ, ਉਹਨੂੰ ਦੇ ਰਹੀ ਆ, ਤੇ ਪ੍ਰਧਾਨ ਮੰਤਰੀ 1 ਫੁੱਟ ਦੀ ਦੂਰੀ ਤੇ ਕੁਰਸੀ ਤੇ ਬੈਠਾ ਉਧਰ ਨੂੰ ਦੇਖ ਰਿਹਾ। ਜੇ ਤਿੰਨ ਬੰਦੇ ਮੇਰੇ ਕਮਰੇ 'ਚ ਹੋਣ ਤੇ ਮੇਰੇ ਤੋਂ ਉੱਤੇ ਪਹਿਲਾ ਦੇਸ਼ ਦਾ ਜਿਹੜਾ ਨਾਗਰਿਕ ਹੈ ਰਾਸ਼ਟਰਪਤੀ ਆ, ਔਰਤ ਵੀ ਆ, ਜਿਹੜਾ ਇਹ ਵੀ ਕਿਹਾ ਗਿਆ ਸੀ ਜੀ ਬਹੁਤ ਉਹਨੂੰ ਪਛੜੇ ਸਮਾਜ ਚੋਂ ਲਿਆਏ ਆ, ਉਹ ਜਾਣੀ ਖੜੀ ਆ ਇਨਾਮ ਦੇ ਰਹੀ, ਤੇ ਦੇਸ਼ ਦਾ ਪ੍ਰਧਾਨ ਜਿਹੜਾ ਬਹੁਤ ਨਿਮਰਤਾ ਦਾ ਪੁੰਜ ਕਿਹਾ ਜਾਂਦਾ ਸੀ ਵੀ ਮੈਂ ਤਾਂ ਸੰਤ ਆ ਕੋਈ, ਮੈਂ ਤਾਂ ਪ੍ਰਮਾਤਮਾ ਦਾ ਰੂਪ ਆ, ਖਰਾ ਕੀ ਕੀ ਉਹਨੂੰ ਨਾਂ ਲੈਂਦੇ ਸੀ ਭਾਜਪਾ ਵਾਲੇ, ਉਹ ਹੰਕਾਰ ਨਾਲ ਆਪਣੀ ਕੁਰਸੀ ਤੋਂ ਉੱਠ ਕੇ ਵੀ ਨਹੀਂ ਖੜਾ ਵੀ ਮੈਂ ਵੀ ਨਾਲ ਖੜ ਜਾਵਾਂ। ਜਦੋਂ ਨਾ ਜਾ ਫਿਰ, ਜੇ ਤੂੰ ਇੰਨਾ ਹੰਕਾਰ ਹੈ ਤੂੰ ਨਾ ਜਾ, ਰਾਸ਼ਟਰਪਤੀ ਜਾਵੇ ਜਾ ਕੇ ਇਨਾਮ ਦੇ ਦੇਵੇ। ਤਾਂ ਦੱਸਦਾ ਇਹ ਆ ਬਈ ਇਸ ਸੱਤਾ ਦੇ ਵਿੱਚ ਉਹਨੂੰ ਇੰਨਾ ਹੰਕਾਰ ਹੋ ਗਿਆ ਔਰ ਇੰਨਾ ਬੇਅਸੂਲਾ ਹੋ ਗਈ ਪਾਰਟੀ ਇਹ ਵੀ ਉਹਨੂੰ ਨਾ ਉਮੀਦਵਾਰ ਖੜੇ ਕਰਨ 'ਚ ਕੋਈ ਸਮਝ ਲੱਗਦੀ ਆ ਤੇ ਨਾ ਲੋਕਾਂ 'ਚ ਕਹਿਣਾ ਕੀ ਆ। ਔਰ ਜਿਹੜਾ ਵਿਰੋਧੀ ਧਿਰਾਂ ਜਿਹੜੀਆਂ ਜਿਹਦੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਸੀ, ਉਹੀ ਭ੍ਰਿਸ਼ਟਾਚਾਰ ਦੇ ਇਲਜ਼ਾਮ ਭਾਜਪਾ ਤੇ ਭਾਰੂ ਹੋ ਰਹੇ ਆ। ਕੱਲ੍ਹ ਜੋ ਦਿੱਲੀ ਦਾ ਇਕੱਠ ਹੋਇਆ ਉਹਨੇ ਸਿੱਧ ਕਰ ਦਿੱਤਾ ਵੀ ਅਸਲ 'ਚ ਭ੍ਰਿਸ਼ਟਾਚਾਰੀ ਤੇ ਗਰਕੀ ਪਾਰਟੀ ਭਾਜਪਾ ਆ, ਵਿਰੋਧੀਆਂ ਦੇ ਮੁਕਾਬਲੇ ਕਿਤੇ ਜ਼ਿਆਦਾ ਥੱਲੇ ਗਈ ਆ। ਇਹ ਲੋਕਾਂ 'ਚ ਬਾਰ-ਬਾਰ ਗੱਲ ਚੱਲ ਗਈ ਆ। ਹੁਣ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਕੇਂਦਰੀ ਏਜੰਸੀਆਂ ਭਾਜਪਾ ਦੀਆਂ ਗੁਲਾਮ ਆ। ਹੁਣ ਤਾਂ ਲੋਕੀ ਆਪ ਕਹਿੰਦੇ ਆ ਵੀ ਈਡੀ ਤੇ ਸੀਬੀਆਈ ਤੇ ਇਨਕਮ ਟੈਕਸ ਇਹ ਭਾਜਪਾ ਦੇ ਆ ਜੀ।
ਇੰਨਾ ਕੁਝ ਹੋ ਗਿਆ ਤਾਂ ਵੀ ਹੁਣ ਹਾਲਾਤ ਜੋ ਲੋਕ ਕਹਿੰਦੇ ਆ, ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਕਿ ਇਹ ਦਲ ਬਦਲੂਆਂ ਦੇ ਸਿਰ ਦੇ ਉੱਤੇ ਜਿੱਤ ਦਾ ਝੰਡਾ ਫਹਿਰਾਉਣ ਲੱਗੇ ਆ।
ਮੈਂ ਇਹੀ ਕਹਿ ਰਿਹਾ ਵੀ ਉਹੀ ਪਾਰਟੀ ਦਲ ਬਦਲੂ ਨੂੰ ਟਿਕਟ ਦਊਗੀ ਜਿਹਦੇ ਕੋਲ ਆਪਣੇ ਉਮੀਦਵਾਰ ਨਾ ਹੋਣ, ਜਾਂ ਉਹਨੂੰ ਇਹ ਗਿਆਨ ਆ ਵੀ ਪੰਜਾਬ ਦੇ ਲੋਕ ਹਾਲੇ ਸਾਨੂੰ ਚੰਗਾ ਨਹੀਂ ਸਮਝਦੇ, ਤਾਂ ਉਹਨਾਂ ਵਿੱਚੋਂ ਬੰਦੇ ਤੋੜ ਕੇ ਵਿਰੋਧੀ ਧਿਰਾਂ 'ਚ ਫਿਰ ਦੱਸਿਆ ਜਾਵੇ ਵੀ ਨਹੀਂ ਸਾਡੇ ਕੋਲ ਹੈਗੇ ਆ ਬੰਦੇ। ਇਹ ਸਮਝਦਾ ਮੈਂ ਵੀ ਭਾਜਪਾ ਇੱਕ ਹਾਰੀ ਹੋਈ ਗੇਮ ਲੜ ਰਹੀ ਆ। ਪ੍ਰਚਾਰ ਉਹਨੇ ਬਹੁਤ ਕੀਤਾ 400 ਤੋਂ ਉੱਤੇ 4, ਹੁਣ ਤੁਸੀਂ 500 ਵੀ ਕਹਿ ਸਕਦੇ ਹੋ, ਕਿਸੇ ਨੂੰ ਕੀ ਕਹਿਣਾ। ਮੈਂ ਤਾਂ ਹੱਸਦਾ ਸੀ ਕਈ ਵਾਰੀ ਵੀ ਉਹ ਵੀ ਕਹਿ ਸਕਦੇ 600 ਸੀਟਾਂ ਆ ਜਾਣਗੀਆਂ ਸਾਡੀਆਂ, 550 ਸੀਟਾਂ 600 ਸੀਟਾਂ ਆ ਜਾਣਗੀਆਂ। ਇਹ ਕੀ ਕਹਿੰਦਾ, ਝੂਠ ਦਾ ਕੋਈ ਅੰਤ ਥੋੜ੍ਹਾ ਹੁੰਦਾ।
400 ਤੋਂ ਉੱਤੇ ਦਾ ਦਾਅਵਾ ਜਿਹੜਾ ਇਹ ਮੰਨ ਲਈਏ ਕਿ ਕਹਿੰਦੇ ਕਿ ਭਾਈ ਹੁਣ ਤਾਂ ਸ਼ਰੇਆਮ ਹੀ ਚੱਲੂ, ਜੋ ਪਹਿਲਾਂ ਲੁੱਕ ਕੇ ਚੱਲਦਾ ਸੀਗਾ, ਭਾਵੇਂ ਉਹ ਬੂਥ ਕੈਪਚਰਿੰਗ ਹੋਵੇ ਭਾਵੇਂ ਫੀਲਡਿੰਗਾਂ ਲੱਗਣ, ਸ਼ਰੇਆਮ ਹੀ ਚੱਲੂਗਾ।
ਇੱਕ ਸਮਝ ਲਓ ਗੱਲ ਵੀ ਲੋਕ ਬਹੁਤ ਉੱਤਮ ਹੁੰਦੇ ਆ। ਸਾਡੇ ਨਾਲ ਖੱਬੀਆਂ ਧਿਰਾਂ ਦੇ ਨਾਲ ਬੰਗਾਲ 'ਚ ਸੰਨ 72 ਦੇ ਵਿੱਚ ਵਿਧਾਨ ਸਭਾ ਦੇ ਚੋਣਾਂ 'ਚ ਬਹੁਤ ਧੱਕਾ ਹੋਇਆ ਸੀ।
ਬੰਦੇ ਮਾਰੇ ਗਏ, ਵੋਟਾਂ ਨਹੀਂ ਪੈਣ ਦਿੱਤੀਆਂ। 10 ਵਜੇ ਪੋਲਿੰਗ ਬੂਥ ਕਹਿਤਾ, ਵੋਟਾਂ ਪੈ ਗਈਆਂ। ਤੇ CPM 'ਚ ਮੈਂ ਉਸ ਵੇਲੇ ਸਾਂ, CPM ਨੂੰ ਕਹਿਣਾ ਪਿਆ ਵੀ ਅਸੀਂ ਉਸ ਅਸੈਂਬਲੀ ਦਾ ਬਾਈਕਾਟ ਕਰਦੇ ਹਾਂ। ਅਸੀਂ 5 ਸਾਲ ਅਸੈਂਬਲੀ 'ਚ ਨਹੀਂ ਗਏ। ਅਸੀਂ ਤੋਂ ਮੇਰਾ ਭਾਵ ਕਮਿਊਨਿਸਟ ਬੰਗਾਲ ਦੇ ਜੋਤੀ ਬਸੂ, ਉਹ ਨਹੀਂ ਗਏ ਅਸੈਂਬਲੀ 'ਚ। ਇਹ ਕਿਹਾ ਵੀ ਇਹ ਅਸੈਂਬਲੀ ਠੀਕ ਨਹੀਂ ਹੈ, ਇਹ ਬੇਈਮਾਨੀ ਨਾਲ ਬਣੀ ਆ। ਤੇ ਜਦੋਂ ਫਿਰ 5 ਸਾਲਾਂ ਬਾਅਦ ਵੋਟਾਂ ਪਈਆਂ 77 'ਚ ਆ ਕੇ, ਉਸੇ ਬੰਗਾਲ ਦੀ ਧਰਤੀ ਤੇ ਫਿਰ ਲਾਲ ਝੰਡਾ ਹੀ ਝੁੱਲਿਆ, ਹੋਰ ਨਹੀਂ ਝੁੱਲਿਆ ਕੋਈ। ਉਹ ਝੰਡਾ ਫਿਰ ਥੋੜ੍ਹਾ ਸਮਾਂ ਨਹੀਂ, 37 ਸਾਲ ਝੁੱਲਦਾ ਰਿਹਾ, 39 ਸਾਲ। ਉਹਦੇ ਜਾਣ ਦੇ ਕੀ ਕਾਰਨ ਆ, ਕਿੱਥੇ ਕੋਈ ਖਰਾਬੀ ਰਹੀ ਆ, ਦੁਸ਼ਮਣ ਨੇ ਕੀ ਕੀਤਾ, ਉਹ ਵੱਖਰਾ ਵਿਸ਼ਾ ਆ। ਪਰ ਮੈਂ ਇਹ ਕਹਿੰਦਾ ਵੀ ਜੇ ਕੋਈ ਇਹ ਸਮਝਦਾ ਵੀ ਰਿਗਿੰਗ ਕਰਕੇ ਚੋਣ ਜਿੱਤ ਜੂਗਾ ਭਾਜਪਾ, ਜੇ ਲੋਕਾਂ ਦਾ ਮਨਾ ਨਹੀਂ ਜਿੱਤਿਆ ਜਾਂਦਾ ਨਾ, ਤੇ ਫਿਰ ਚੋਣਾਂ ਜਿੱਤਣ ਦਾ ਕੋਈ ਅਰਥ ਨਹੀਂ ਹੈ। ਚੋਣਾਂ ਅਸਲ 'ਚ ਇੱਕ ਮਾਧਿਅਮ ਆ, ਅਸਲ 'ਚ ਵੀ ਲੋਕ ਮਹਿਸੂਸ ਕਰਨ ਸਾਡੀ ਸਰਕਾਰ ਆ, ਮੇਰੀ ਮਦਦ ਨਾਲ ਬਣੀ ਆ। ਜੇ ਲੋਕੀ ਪਿੰਡ ਦੇ ਮਹਿਸੂਸ ਕਰਦੇ, ਸ਼ਹਿਰ ਦੇ ਮਹਿਸੂਸ ਕਰਦੇ ਵੀ ਸਰਕਾਰ ਸਾਡੀ ਹੈ ਹੀ ਨਹੀਂ, ਅਸੀਂ ਤਾਂ ਵੋਟਾਂ ਤੈਨੂੰ ਪਾਈਆਂ ਹੀ ਨਹੀਂ ਸੀ ਹੈ, ਇਹ ਕਿੱਥੋਂ ਜਿੱਤ ਗਈ ਆ?
ਇਹ ਤਾਂ ਪਾਸਲਾ ਸਾਹਿਬ ਇੱਕ ਐਥੀਕਲ ਸਟੇਟਮੈਂਟ ਹੋ ਗਈ ਕਿ ਚਲੋ ਸਰਕਾਰ ਤਾਂ ਬਣਦੀ ਜੇ ਵੋਟਾਂ ਦਾ ਵੀ ਨਾਲ ਪੱਖ ਹੋਵੇ, ਜੇ ਲੋਕਾਂ ਦਾ ਪੱਖ ਹੋਵੇ। ਪਰ ਹੁਣ ਮੈਨੂੰ ਲੱਗਦਾ ਕਿ ਵੋਟਾਂ ਦਾ ਪੱਖ ਜ਼ਿਆਦਾ ਆ, ਕਿ ਸਰਕਾਰ ਕਹਿੰਦੀ ਕਿ ਭਾਈ ਵੋਟਾਂ ਬਟੋਰੋ, ਅਸੀਂ ਸਿਆਸਤ ਲਈਏ, ਸੱਤਾ ਲਈਏ, ਮੁੜ ਕੇ ਲੋਕਾਂ ਦਾ ਕਿਹਨੇ ਦੇਖਿਆ।
ਤਾਂ ਉਹੀ ਤਰ੍ਹਾਂ ਕਰ ਰਿਹਾ ਉਹ। ਇੱਕ ਤਾਂ ਉਹ ਵੋਟਾਂ ਲੈਣ ਦਾ ਯਤਨ ਕਰ ਰਿਹਾ, ਇੱਕ ਇਹ ਕਹਿੰਦੇ ਅਸੀਂ ਵੋਟਾਂ ਤੋਂ ਬਾਅਦ ਵੀ ਬੰਦੇ ਬਦਲ ਲਵਾਂਗੇ, ਸਾਡੇ ਬੰਦੇ ਹੋਣਗੇ। ਜਿਹੜਾ ਉਹਨਾਂ ਦਾ ਮਾੜੇ ਇਰਾਦੇ ਦੱਸਦੇ ਆ ਵੀ ਪਹਿਲਾਂ ਤਾਂ ਅਸੀਂ ਵੋਟਾਂ ਨਾਲ ਜਿੱਤਾਂਗੇ, ਪੈਸਾ ਖਰਚਾਂਗੇ, ਪ੍ਰਚਾਰ ਕਰਾਂਗੇ, ਧਰਮ ਦਾ ਫੰਦਾ ਬਣਾਵਾਂਗੇ, ਅਸੀਂ ਕਹਾਂਗੇ ਲੋਕਾਂ ਨੂੰ ਵੀ ਇਹ ਦੇਸ਼ ਸਾਡਾ ਖਾਸ ਇੱਦਾਂ ਦੇ ਲੋਕਾਂ ਦਾ, ਆਹ ਧਰਮ ਦੇ ਲੋਕ ਮਾੜੇ ਆ, ਇਹ ਸਾਰਾ ਕਰਕੇ ਜਿੱਤਾਂਗੇ। ਜੇ ਨਾ ਜਿੱਤ ਹੋਇਆ ਫਿਰ ਚੋਣਾਂ 'ਚ ਬੇਈਮਾਨੀ ਕਰਾਂਗੇ, ਬੂਥ ਕਮੇਟੀਆਂ ਬਣਾ ਰਹੇ ਆ। ਅਗਲਾ ਸਟੈਪ ਵੀ ਕਹਿ ਰਹੇ ਆ ਵੀ ਚੋਣਾਂ ਤੋਂ ਬਾਅਦ ਵੀ ਜੇ ਕੋਈ ਕਮੀ ਰਹਿ ਗਈ ਬਾਕੀ, ਸਾਡੇ ਕੋਲ ਬਹੁਤਾ ਔਖਾ ਕੰਮ ਨਹੀਂ, ਅਸੀਂ ਵਿਰੋਧੀ ਧਿਰਾਂ ਦੇ ਬੰਦੇ ਲੈ ਲਵਾਂਗੇ। ਇਹ ਜਿਹੜਾ ਨਜ਼ਰੀਆ ਹੈ ਨਾ ਕਿਸੇ ਸਰਕਾਰ ਦਾ ਜਾਂ ਕਿਸੇ ਪਾਰਟੀ ਦਾ, ਉਹਨੂੰ ਤਬਾਹ ਕਰਦਾ ਹੈਗਾ। ਇਹ ਨਾਲ ਲੋਕਾਂ ਦੇ ਮਨਾਂ 'ਚ ਉਹਦੇ ਲਈ ਜਗ੍ਹਾ ਨਹੀਂ ਬਣੇਗੀ। ਲੋਕਾਂ ਦੇ ਵਿੱਚ ਜਗ੍ਹਾ ਬਣਨ ਤੋਂ ਬਿਨਾਂ ਜੇ ਸਰਕਾਰਾਂ ਬਣ ਵੀ ਜਾਣ, ਉਹ ਸਰਕਾਰਾਂ ਨਾ ਚੱਲਦੀਆਂ ਤੇ ਨਾ ਉਹ ਦੇਸ਼ ਦੀ ਖੁਸ਼ਹਾਲੀ ਬਣਾ ਕਰ ਸਕਦੀਆਂ, ਨਾ ਸਥਿਰਤਾ ਕਾਇਮ ਕਰ ਸਕਦੀਆਂ। ਇਸ ਲਈ ਮੈਂ ਸਮਝਦਾ ਕਿ ਇਸ ਵੇਲੇ ਭਾਜਪਾ ਦੇ ਉੱਤੇ ਇਤਿਹਾਦੀ ਉਹ ਡਾਊਨ ਜਾ ਰਹੇ ਆ। ਜਿੰਨਾ ਝੂਠ ਮਾਰਿਆ ਲੋਕਾਂ 'ਚ ਰਿਐਕਸ਼ਨ ਹੋ ਰਿਹਾ ਉਹਦਾ। ਤੇ ਜੇ ਚੋਣਾਂ 'ਚ ਕਿਸੇ ਢੰਗ ਨਾਲ ਕੀਤਾ ਤੇ ਲੋਕ ਇਸ ਗੱਲ ਲਈ ਤਿਆਰ ਆ ਵੀ ਅਸੀਂ ਚੋਣਾਂ ਦੀ ਧਾਂਦਲੀ ਦਾ ਵੀ ਟਾਕਰਾ ਕਰਾਂਗੇ। ਜੇ ਲੋਕ ਖੜ੍ਹ ਜਾਣਗੇ, ਮੈਂ ਸਮਝਦਾ ਦੁਨੀਆ ਦੀ ਕੋਈ ਸ਼ਕਤੀ ਵੀ ਕਿਸੇ ਤਾਨਾਸ਼ਾਹ ਨੂੰ ਨਹੀਂ ਜਿਤਾ ਸਕਦੀ।
ਇਹ ਉਮੀਦ ਤਾਂ ਇੰਨੀ ਦੇਰ ਦੀ ਰਹੀ ਹੈ ਪਾਸਲਾ ਸਾਹਿਬ ਕਿ ਲੋਕ ਖੜਨ, ਲੋਕਾਂ ਦੀ ਵੋਟ ਕੀ ਮਾਇਨੇ ਰੱਖਦੀ ਹੈ, ਲੋਕਾਂ ਨੂੰ ਵਾਰ-ਵਾਰ ਦੱਸਿਆ ਜਾਂਦਾ, ਜਾਗਰੂਕ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਪਰ ਤਾਂ ਵੀ ਅੰਤ ਵਿੱਚ ਆ ਕੇ ਉਹੀ ਚੀਜ਼ਾਂ ਹੁੰਦੀਆਂ, ਜਾਂ ਸ਼ਰਾਬ ਵਿਕਦੀ ਹੈ ਜਾਂ ਪੈਸੇ ਵਿਕਦੇ ਆ, ਪੈਸਿਆਂ ਦੇ ਉੱਤੇ ਵੋਟਾਂ ਵਿਕਦੀਆਂ ਨੇ, ਘਰ ਘਰ ਜਾ ਕੇ ਕਿਹਾ ਜਾਂਦਾ ਕਿ ਇੰਨੇ ਪੈਸੇ ਦੇ ਦਾਂਗੇ, ਵੋਟ ਸਾਨੂੰ ਪੈਣੀ ਚਾਹੀਦੀ ਹੈ, ਫਿਰ ਉਹ ਹੁਣ ਕਿੱਥੇ ਜਾਵੇ?
ਨਹੀਂ ਹੁੰਦੀ ਇਹ ਗੱਲ, ਸੱਚਾਈ ਦੇ ਆਧਾਰਿਤ ਨਹੀਂ। ਮੈਂ ਪਹਿਲਾਂ ਕਿਹਾ ਵੀ ਬੰਗਾਲ 'ਚ ਕੁੱਟ ਕੇ ਸਾਨੂੰ ਬਿਠਾਲ ਦਿੱਤਾ ਕਮਿਊਨਿਸਟਾਂ ਨੂੰ, 5 ਸਾਲ ਬਾਅਦ ਫੇਰ ਜਾਗ ਪਏ। ਐਮਰਜੈਂਸੀ ਲੱਗੀ, ਸਾਰੀ ਦੁਨੀਆ ਚੁੱਪ ਕਰ ਗਈ ਸੀ, ਲੋਕ ਮਰ ਗਏ ਜੀ, ਹੁਣ ਪ੍ਰੈਸ ਵੀ ਥੱਲੇ ਚੱਲ ਗਈ ਹੈ, ਹੁਣ ਬਹੁਤ ਬੋਲਣਾ ਮਰਨਾ ਕਿਸੇ ਨੇ ਬਹਿ ਕੇ। ਐਸਾ ਲੋਕ ਖੜ੍ਹੇ ਹੋਏ ਆ ਬਈ ਆਹ ਇੱਥੋਂ ਸ਼ੁਰੂ ਕਰਕੇ ਜੰਮੂ ਕਸ਼ਮੀਰ ਤੋਂ ਉਹ ਬੰਗਾਲ ਦੇ ਖਾੜੀ ਤੱਕ ਕੋਈ ਕਾਂਗਰਸੀ ਨਹੀਂ ਸੀ ਜਿੱਤਿਆ, ਸਮੇਤ ਇੰਦਰਾ ਗਾਂਧੀ ਦੇ ਉਹਦੇ ਲੜਕੇ ਦੇ ਦੋਨੋਂ ਹਾਰ ਗਏ ਸੀ।
Punjab ਵਿੱਚ ਕੋਈ ਸੋਚਦਾ ਸੀ ਪਿਛਲੀ ਵਾਰੀ ਵੀ ਕਾਂਗਰਸ ਹਾਰ ਜਾਏਗੀ ਇੰਨੀ ਵੱਡੀ ਪੱਧਰ ਤੇ? ਕਾਂਗਰਸ ਕੋਲ ਪੈਸੇ ਦੀ ਘਾਟ ਨਹੀਂ ਸੀ ਹੈ, ਸ਼ਰਾਬਾਂ ਦੀ ਘਾਟ ਨਹੀਂ ਸੀ। ਆਪ ਵਰਗੇ ਬੰਦੇ, ਇਹ ਵੱਖਰੀ ਗੱਲ ਹੈ ਹੁਣ ਆਪ ਦਾ ਕੀ ਰੂਪ ਹੈ, ਪਰ ਜਦੋਂ ਚੋਣਾਂ ਸ਼ੁਰੂ ਕੀਤੀਆਂ ਉਹ ਤਾਂ ਇੱਕ ਨਵੇਂ ਬੰਦੇ ਆ, ਉਹ ਜੀ ਚੋਣਾਂ 'ਚ ਉਹ ਕਿੱਦਾਂ ਜਿੱਤ ਜਾਣਗੇ? ਉਹ ਜਿੱਤੇ ਨਹੀਂ ਇਕੱਲਾ, ਉਹਨੇ ਰਿਕਾਰਡ ਤੋੜਤਾ, 90 ਤੋਂ ਤਾਂ ਵੱਧ ਸੀਟਾਂ ਲੈ ਗਏ। ਮੈਂ ਜਿਹੜੀ ਗੱਲ ਦੁਹਰਾਉਣਾ ਆ, ਲੋਕਾਂ ਨੂੰ ਸਮਝ ਲੱਗ ਜਾ ਕਿਸੇ ਗੱਲ ਦੀ, ਫਿਰ ਲੋਕੀ ਨਾ ਵੱਡੇ ਵੱਡੇ ਜਿਹੜੇ ਉਹਨਾਂ ਦੇ ਨਾਲ ਝੂਠੇ ਵਾਅਦੇ ਹੁੰਦੇ ਆ, ਪੈਸਾ ਹੁੰਦਾ ਆ, ਉਹਨੂੰ ਪਾਸੇ ਕਰ ਦਿੰਦੇ ਆ। ਇਹ ਮੇਰਾ ਭਰੋਸਾ ਆ ਔਰ ਇਹ ਭਰੋਸਾ ਭਾਰਤ ਦੇ ਲੋਕਾਂ ਤੋਂ ਬਣਿਆ ਮੈਨੂੰ। ਅੰਦਾਜ਼ਾ ਲਾਓ ਤੁਸੀਂ, ਸਾਡਾ ਗੁਆਂਢੀ ਰਾਜ ਹੈ ਪਾਕਿਸਤਾਨ, ਉੱਥੇ ਲੋਕ ਰਾਜ ਨਹੀਂ ਹੈ, ਬਹੁਤ ਬੁਰਾ ਹਾਲ ਹੈ ਲੋਕ ਰਾਜ ਦਾ, ਉਹਨਾਂ ਦੀ ਆਰਥਿਕ ਅਵਸਥਾ ਬਹੁਤ ਮਾੜੀ ਆ। ਤੇ ਕਮਾਲ ਦੀ ਗੱਲ ਇਹ ਆ ਵੀ ਇਮਰਾਨ ਦੀ ਪਾਰਟੀ ਨੂੰ ਮਾਨਤਾ ਬੰਦ ਕਰਤੀ, ਉਹਨੂੰ ਜੇਲ੍ਹ 'ਚ ਬੰਦ ਕਰਤਾ, ਸਭ ਤੋਂ ਵੱਡੀ ਪਾਰਟੀ ਪਾਕਿਸਤਾਨ 'ਚ ਉਹ ਬਣ ਗਈ। ਇਹ ਛੋਟੀ ਗੱਲ ਹੈ? ਜਿਹੜਾ ਪਾਕਿਸਤਾਨ ਦੇ ਵਿੱਚ ਧਾਰਮਿਕ ਕੱਟੜਤਾ ਬਹੁਤ ਹੈ, ਜਿੱਥੇ ਲੋਕ ਰਾਜ ਦੀਆਂ ਜੜ੍ਹਾਂ ਬਹੁਤੀਆਂ ਡੂੰਘੀਆਂ ਨਹੀਂ, ਉੱਥੇ ਦੇ ਲੋਕਾਂ ਨੇ ਇੱਕ ਗੈਰ ਰੈਕਗਨਾਈਜ਼ ਪਾਰਟੀ ਨੂੰ, ਜਿਹੜਾ ਜੇਲ੍ਹ 'ਚ ਬੈਠਾ ਜਿਹਦਾ ਨੇਤਾ, ਉਹਨੂੰ ਸਭ ਤੋਂ ਵੱਡੀ ਪਾਰਟੀ ਬਣਾ ਦਿੱਤਾ। ਇਹ ਲੋਕਾਂ ਤੇ ਤੁਹਾਡਾ ਭਰੋਸਾ ਨਹੀਂ ਬਣਾਉਂਦੀ ਗੱਲ? ਮੇਰਾ ਭਰੋਸਾ ਲੋਕਾਂ ਤੇ ਭਾਰਤ ਦਿਆਂ ਤੇ ਇਹ ਹੈ ਔਰ ਪੰਜਾਬੀਆਂ ਦੇ ਵੀ ਅੱਜ ਵੀ ਪੈਦਾ ਹੋ ਰਿਹਾ, ਜਿੱਦਾਂ ਦੀ BJP ਚਾਲ ਚੱਲ ਰਹੀ ਹੈ, ਕਿ ਦੇਸ਼ ਦੇ ਲੋਕੀ ਇਸ ਭਾਜਪਾ ਨੂੰ ਸਬਕ ਸਿਖਾਲਣਗੇ ਔਰ ਭਾਰਤ ਵਿੱਚ ਲੋਕ ਰਾਜ ਜੋ ਜਿਹੜਾ ਧਰਮ ਨਿਰਪੱਖਤਾ ਔਰ ਫੈਡਰਲਿਜ਼ਮ ਇਹ ਕਾਇਮ ਰਹੇਗਾ। ਜਿਹੜਾ ਅਸੀਂ ਆਜ਼ਾਦੀ ਦੇ ਵਿੱਚ ਬਹੁਤ ਲੜਾਈਆਂ ਲੜ ਕੇ ਚੀਜ਼ਾਂ ਪ੍ਰਾਪਤ ਕੀਤੀਆਂ ਨਾ, ਇਹਨੂੰ ਕੋਈ ਰੋਕ ਨਹੀਂ ਸਕੇਗਾ। ਮੇਰਾ ਭਰੋਸਾ ਬਣ ਰਿਹਾ।
ਨਹੀਂ, ਹੁਣ ਜਿਹੜੇ ਇੰਨੇ ਹੋਜ ਦੇ ਨਾਲ ਉਮੀਦਵਾਰ ਖੜੇ ਕੀਤੇ ਨੇ, ਇੱਧਰੋਂ ਉੱਧਰੋਂ ਫੜ ਕੇ ਵੀ ਭਾਵੇਂ ਕੀਤੇ ਹੋਣ, ਭਾਵੇਂ ਉਹ ਮਹਾਰਾਣੀ ਪ੍ਰਨੀਤ ਕੌਰ ਹੋਣ, ਭਾਵੇਂ ਉਹ ਬੇਅੰਤ ਸਿੰਘ ਦਾ ਪੋਤਰਾ ਹੋਵੇ, ਭਾਵੇਂ ਉਹ ਸੁਸ਼ੀਲ ਕੁਮਾਰ ਰਿੰਕੂ ਹੋਣ ਜਾਂ ਫਿਰ ਹੋਰ ਜਿਹੜੇ ਲੀਡਰ ਹੰਸਰਾਜ ਹੰਸ ਹੋ ਜਾਣ, ਇਹ ਜਿਤਾ ਸਕਣਗੇ ਭਲਾ ਕਿ ਐਵੇਂ ਬਸ ਉੱਦਾਂ ਹੀ ਖੜੇ ਕਰ ਦਿੱਤੇ?
ਮੈਨੂੰ ਨਹੀਂ ਲੱਗਦਾ ਜਿਤਾ ਸਕਣਗੇ। ਹੰਸਰਾਜ ਹੰਸ ਦਿੱਲੀ ਗਿਆ ਸੀ, ਦਿੱਲੀ ਜਿੱਤਿਆ ਉਹ, Punjab ਜਿੱਥੇ ਖੜਾ ਸੀ ਉਹ ਬੜਾ ਸਿਰ ਮਾਰਦਾ ਸੀ ਵੀ ਮੈਂ ਜਿੱਤ ਜਾਣਾ ਆ।
ਇਹ ਉਹੀ ਹੰਸਰਾਜ ਨੇ ਜਿਹੜੇ ਪਹਿਲਾਂ ਅਕਾਲੀ ਦਲ, ਮੁੜ ਕੇ ਕਾਂਗਰਸ ਵੀ ਗੇੜੇ ਕੱਢ ਆਏ ਨੇ।
ਇਹੀ ਕਿਹਾ ਵੀ ਜਦੋਂ ਪਹਿਲਾਂ ਅਕਾਲੀਆਂ ਨਾਲ ਗਿਆ ਤੇ ਅਕਾਲੀਆਂ ਦੇ ਸਿਫਤਾਂ ਦੇ ਗੀਤ ਗਾਵੇ, ਸੂਫੀ ਕਹਾਉਣ ਦੇ ਨਾਤੇ ਗੀਤ ਗਾਵੇ, ਬਾਦਲਾ ਤੇਰੇ ਵਰਗਾ ਬੰਦਾ ਕੋਈ ਨਹੀਂ ਹੈ। ਤੇ ਮੁੜ ਕੇ ਪੁੱਛੇ ਵੀ ਮੇਰੀ ਕਿਸੇ ਨੇ ਬਾਤ ਨਾ ਪੁੱਛੀ, ਮੈਂ ਹਾਕਾਂ ਮਾਰਦੀ ਰਹੀ, ਮੇਰਾ ਕਿਸੇ ਬਾਤ ਹੀ ਨਹੀਂ ਪੁੱਛੀ। ਫਿਰ ਦਿੱਲੀ ਚਲਾ ਗਿਆ, ਦਿੱਲੀ ਜਿੱਤਿਆ, ਹੁਣ ਦਿੱਲੀ ਸੇਵਾ ਕਰਿਆ ਉਹ ਵੀ ਦਿੱਲੀ ਦੇ ਲੋਕਾਂ ਦੀ ਬਹੁਤ ਸੇਵਾ ਕਰੇ। ਸੇਵਾ ਕੀਤੀ ਹੁੰਦੀ ਤਾਂ Punjab ਕੱਲ੍ਹ ਹੀ ਆਉਂਦਾ। ਕਾਰਨ ਉਹਦਾ ਭਾਜਪਾ ਨੇ ਇਹ ਹੈ ਵੀ ਪਾਸਾ ਬੰਦਾ ਬਦਲ ਦਿਓ, ਕਹਾਂਗੇ ਉਹ ਹੰਸਰਾਜ ਚੱਲ ਗਿਆ ਜੀ, ਹੁਣ ਇਸ ਬੰਦੇ ਨੂੰ ਵੋਟਾਂ ਪਾਓ। ਨਹੀਂ ਤਾਂ ਜਿਹੜਾ ਬੰਦਾ ਲੋਕਾਂ ਦੇ ਵਿੱਚ ਵਿਚਰਦਾ, ਲੋਕਾਂ ਦੀ ਸੇਵਾ ਕਰਦਾ 5 ਸਾਲ, ਹੁਣ ਤਾਂ ਲੋਕੀ ਜਾਣ ਨਹੀਂ ਦਿੰਦੇ। ਇੱਥੇ ਆ ਉਹਨੂੰ ਇੱਕ ਵਾਰ ਉਹ ਵਰਤ ਕੇ ਹੁਣ Punjab ਛੱਡ ਦਿੱਤਾ ਬਹਿ ਕੇ। ਔਰ ਮੈਨੂੰ ਪਤਾ ਵੀ Punjab ਦੇ ਲੋਕੀ ਮੂੰਹ ਨਹੀਂ ਲਾਉਣਗੇ।
ਹੰਸਰਾਜ ਹੰਸ?
ਨਾ, ਮੈਂ ਸਵਾਲ ਨਹੀਂ ਬਣਦਾ ਕੋਈ।
ਅੱਛਾ, ਸਿਟਿੰਗ ਐਮਪੀਜ਼ ਜਿਹੜੇ ਭਾਵੇਂ ਉਹ ਰਵਨੀਤ ਬਿੱਟੂ ਹੋਣ, ਮਹਾਰਾਣੀ ਪ੍ਰਨੀਤ ਕੌਰ ਹੋਣ ਜਾਂ ਸੁਸ਼ੀਲ ਕੁਮਾਰ ਰਿੰਕੂ ਹੋਣ, ਇਹਨਾਂ ਨੂੰ ਵੀ ਨਹੀਂ ਲਾਉਂਦੇ?
ਦੇਖੋ, ਮੈਂ ਕੋਈ ਇਦਾਂ ਦਾ ਜੋਤਿਸ਼ ਤਾਂ ਨਹੀਂ ਜਾਣਦਾ ਹੈ, ਮੈਂ ਲੋਕਾਂ ਦੇ ਮੂਡ ਦੇ ਆਧਾਰ ਤੇ ਕਹਿ ਸਕਦਾ। ਲੋਕੀ ਦੋ ਗੱਲਾਂ ਮਾਫ ਨਹੀਂ ਕਰਦੇ। ਇੱਕ ਤਾਂ ਲੋਕੀ ਉਹਨਾਂ ਨਾਲ ਕੋਈ ਬੇਵਫਾਈ ਕਰ ਜਾਏ, ਉਹਨੂੰ ਮਾਫ ਨਹੀਂ ਕਰਦੇ।
ਬੇਅੰਤ ਸਿੰਘ ਨੂੰ ਤਾਂ ਦੇ ਮੁੰਡੇ ਨੂੰ, ਪੋਤੇ ਨੂੰ ਜਿਤਾਉਂਦੇ ਸੀ ਵੀ ਬੇਅੰਤ ਸਿੰਘ ਨੇ ਅੱਤਵਾਦ ਦੇ ਖਾਤਮੇ ਲਈ ਇੱਕ ਚੰਗਾ ਵੱਡਾ ਕੰਮ ਕੀਤਾ, ਉਹਨੂੰ ਸ਼ਹੀਦ ਕਰਤਾ ਗਿਆ। ਉਹਨਾਂ ਬੜੇ ਲੋਕਾਂ ਦੇ ਮਤਭੇਦ ਹੋਣਗੇ, ਲੇਕਿਨ ਜਿਸ ਹਿਸਾਬ ਨਾਲ ਅੱਤਵਾਦੀਆਂ ਨੇ ਮਾਰਿਆ, ਉਹ ਸੱਚੀ ਮੁੱਚੀ ਉਹਦੀ ਬਹਾਦਰੀ ਦੀ ਗੱਲ ਸੀ ਬੇਅੰਤ ਸਿੰਘ ਦੀ, ਉਹਨੂੰ ਤਾਂ ਜਿਤਾਇਆ। ਹੁਣ ਜਿਹੜੀ ਪਾਰਟੀ ਸਿੱਖਾਂ ਨੂੰ ਅੱਤਵਾਦੀ ਕਹਿੰਦੀ ਹੈ, ਦਿੱਲੀ ਦੇ ਦੰਗਿਆਂ 'ਚ ਵੀ ਜਿਹਨੇ ਨਾਲ ਉੱਥੇ ਆ ਕੇ ਲੋਕਾਂ ਦਾ ਪ੍ਰਚਾਰ ਕੀਤਾ ਹੈ, ਤੇ ਉਸ ਪਾਰਟੀ 'ਚ ਬਿੱਟੂ ਚਲਾ ਜਾਵੇ ਤੇ ਫਿਰ ਕਵੇ ਜਾ ਕੇ ਲੋਕੋ ਮੈਨੂੰ ਵੋਟਾਂ ਪਾਓ, ਮੈਂ ਸਮਝਦਾ ਕਿ ਇਹ ਲੱਗਦਾ ਨਹੀਂ ਵੀ ਪਾਉਣ। ਮੇਰਾ ਇਹ ਤਮੰਨਾ ਦਿਲੋਂ ਲੱਗਦਾ ਮੈਨੂੰ ਲੋਕਾਂ ਦੇ ਮੂਡ ਤੋਂ। ਰਿੰਕੂ ਬਾਰੇ ਲੋਕੀ ਪੁੱਛਣਗੇ ਵੀ ਸਾਨੂੰ ਦੱਸ ਦੇਵੇ ਰਿੰਕੂ ਵੀ ਰਹੂਗਾ ਭਾਜਪਾ ਜੀ। ਕੱਲ੍ਹ ਨੂੰ ਕਦੇ ਇਹ ਹੋ ਗਿਆ ਵੀ ਦੋ ਬੰਦਿਆਂ ਦੇ ਉੱਤੇ ਕਾਂਗਰਸੀ ਸਰਕਾਰ ਬਣਨ ਲੱਗੀ, ਇਹਦੇ ਤੋਂ ਕੀ ਲੱਗੂ, ਇਹ ਉੱਥੇ ਮੁੜ ਕੇ ਚਲਾ ਜਾਊ, ਕੀ ਫਰਕ ਪੈਂਦਾ?
ਗੱਲ ਹੋਈ ਨਾ, ਜਿਹੜੇ ਆਪਣੀ ਮਾਂ ਪਾਰਟੀ ਦੇ ਨਹੀਂ ਰਹੇ ਉਹ ਹੋਣ ਵਾਲੀਆਂ ਨੇ ਕਿੱਥੇ ਰਹਿਣਗੇ?
ਨਾ, ਜਿਹਦੇ ਕੋਲ ਵਿਚਾਰਧਾਰਾ ਕੋਈ ਨਹੀਂ ਹੈ, ਇਹ 4 ਦਿਨ ਦੇ ਹੁਣ ਵੀ ਗਿਆ ਜੀ, 10 ਦਿਨ ਹੋ ਗਏ, ਮੇਰੀ ਮਦਦ ਨਹੀਂ ਕੀਤੀ ਕਿਸੇ ਨੇ। ਤੂੰ ਚੋਣਾਂ 'ਚ ਵੀ ਕਰੋੜਾਂ ਰੁਪਏ ਚਾਹੁੰਦਾ ਸੀ, ਕੋਈ ਨਾ ਕੋਈ ਅਸੂਲ ਪ੍ਰਸਤੀ ਹੁੰਦੀ ਚੋਣਾਂ 'ਚ, ਕੋਈ ਪੈਸਾ ਚਾਹੀਦਾ ਹੁੰਦਾ। ਇਸ ਲਈ ਮੇਰਾ ਮਤ ਸਮਝਦਾਰੀ ਇਹ ਹੈ ਵੀ ਲੋਕ ਨਾ ਤਾਂ ਦਲ ਬਦਲ ਨੂੰ ਮਾਫ ਕਰਦੇ ਆ, ਜਾਂ ਜਿਹੜਾ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਕਿਸੇ ਨੇ ਨਾ, ਉਹਨੂੰ ਮਾਫ ਨਹੀਂ ਕਰਦੇ।
ਅੱਛਾ, ਭਾਜਪਾ ਨੂੰ ਲੈ ਕੇ ਪਾਸਲਾ ਸਾਹਿਬ ਇੱਕ ਹੋਰ ਗੱਲ ਹੈ। ਦੇਖੋ, ਜਦੋਂ ਕੰਗਣਾ ਰਣੌਤ ਦੀ ਗੱਲ ਆਈ, ਜਿਹਨਾਂ ਨੂੰ ਹੁਣੇ ਹੀ ਉਹਨਾਂ ਨੇ ਮੰਡੀ ਤੋਂ ਉਮੀਦਵਾਰ ਐਲਾਨਿਆ, ਉਹ ਕੰਗਣਾ ਰਣੌਤ ਉਹ ਨੇ ਜਿਹੜੇ ਇਹੋ ਜਿਹੀਆਂ ਟਿੱਪਣੀਆਂ ਕਰਦੇ ਰਹੇ ਕਿ ਇੱਕ ਮਹਿਲਾ ਪ੍ਰਧਾਨ ਮੰਤਰੀ ਹੁੰਦੀ ਸੀ ਜਿਹਨੇ ਇਹਨਾਂ ਨੂੰ, ਸਿੰਘਾਂ ਨੂੰ ਜਾਂ ਕਿਸਾਨਾਂ ਨੂੰ ਪੈਰਾਂ ਥੱਲੇ, ਜੁੱਤੀ ਥੱਲੇ ਦੱਬ ਦਿੱਤਾ ਸੀਗਾ। ਉਹੋ ਜਿਹੀ ਕੋਈ ਅਦਾਕਾਰਾ ਨੂੰ ਲਿਆ ਕੇ ਉਹਨਾਂ ਨੇ ਉਮੀਦਵਾਰ ਬਣਾਇਆ ਉਸ ਪਾਰਟੀ ਨੇ ਜਿਹੜੀ 84 ਦੇ ਦੰਗਿਆਂ ਦੀ ਖਿਲਾਫਤ ਕਰਦੀ ਰਹੀ ਹੈ ਸੰਸਦ ਦੇ ਵਿੱਚ।
ਦੇਖੋ, ਮੈਂ ਤਾਂ ਪਹਿਲਾਂ ਕਹਿ ਰਿਹਾ ਵੀ ਇਹਨਾਂ ਲੋਕਾਂ ਲਈ ਕੋਈ ਅਸੂਲ ਪ੍ਰਸਤੀ ਨਹੀਂ ਹੈ, ਉਹ ਚੋਣ ਜਿੱਤਣਾ ਚਾਹੁੰਦੇ ਆ। ਇਸੇ ਕੰਗਨਾ ਰਣੌਤ ਨੂੰ ਵੀ ਉਸੇ ਦਾ ਇੰਚ ਖੜਾ ਕੀਤਾ ਆ। ਉਹਨਾਂ ਨੂੰ ਨਹੀਂ ਇਸ ਗੱਲ ਦਾ ਗਿਆਨ ਵੀ ਇਹਦਾ ਪਿੱਛਾ ਕੀ ਆ, ਇਹਨੇ ਕੀ ਅੱਗੇ ਕੀ ਕਿਹਾ। ਇਸੇ ਤਰ੍ਹਾਂ ਉਹਦੇ ਕੋਲ ਬਹੁਤ ਸਾਰੇ ਬੰਦੇ ਉਹਨਾਂ ਕੋਲ ਆ ਜਿਹੜੇ ਕਿਸੇ ਵੇਲੇ ਇਦਾਂ ਦੇ ਉਮੀਦਵਾਰ ਬਣਾਏ ਆ ਜਿਨ੍ਹਾਂ ਨੇ ਕਿਸਾਨ ਥੱਲੇ ਦੇ ਕੇ ਮਾਰਤੇ ਆ ਯੂਪੀ ਵਿੱਚ। ਉਹ ਜਿਹੜਾ ਟਹਿਣੀ ਆ, ਉਹ ਹੁਣ ਵੀ ਉਹਨੂੰ ਟਿਕਟ ਦੇਤੀ ਬੈ ਤੋਂ ਕਹਿਣ ਤੋਂ ਪੱਖ ਆ ਵੀ ਜਿਹੜਾ ਇਹਦਾ ਕਿਸਾਨ ਵਿਰੋਧੀ ਚਿਹਰਾ, ਮਜ਼ਦੂਰ ਵਿਰੋਧੀ ਚਿਹਰਾ, ਇਹਨੂੰ ਲੋਕਾਂ ਨਾਲ ਨਫ਼ਰਤ ਹੈ ਆਮ ਲੋਕਾਂ ਨਾਲ।
ਹੁਣ ਟਿਕਟ ਦਿੱਤੀ ਹੋਈ ਹੈ।
ਇਹਨੂੰ ਤਾਂ ਸਿਰਫ ਸਿਰਫ ਰਾਜਗੱਦੀ ਸੱਤਾ ਚਾਹੀਦੀ ਹੈ ਤੇ ਸੱਤਾ ਲਈ ਇਹ ਕੋਈ ਵੀ ਗੱਲ ਕਰ ਸਕਦੇ ਆ। ਕੋਈ ਮੈਂ ਫੇਰ ਅੱਜ ਦੁਹਰਾਉਣਾ ਬਈ ਲੋਕੋ ਸਾਵਧਾਨ ਰਹੋ, ਮੋਦੀ ਚੋਣਾਂ ਜਿੱਤਣ ਵਾਸਤੇ ਭਾਜਪਾ ਵਾਲੇ ਕੋਈ ਵੱਡਾ ਕਾਂਡ ਵੀ ਕਰ ਸਕਦੇ ਆ।
ਕਿਸ ਤਰ੍ਹਾਂ ਦਾ ਕਾਂਡ?
ਕਾਂਡ ਬਹੁਤ ਅੱਛੇ, ਬਹੁਤ ਬਹੁਤ ਲੋਕੀ ਜਾਣਦੇ, ਮੈਂ ਉਹਦਾ ਜ਼ਿਕਰ ਨਹੀਂ ਕਰਦਾ। ਪਿਛਲਾ ਸਾਨੂੰ ਭੁੱਲਦਾ ਨਹੀਂ, ਸਾਡੇ 32 ਨੌਜਵਾਨ ਸੀਆਰਪੀ ਦੇ ਸ਼ਹੀਦ ਹੋ ਗਏ, ਹਾਲੇ ਤੱਕ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਉਹ ਕਿਉਂ ਸ਼ਹੀਦ ਹੋਏ ਆ। ਇਸ ਕਰਕੇ ਰੌਲਾ ਪਾ ਦਿਓ, ਤੁਸੀਂ ਇਹ ਕਿਉਂ ਸਵਾਲ ਕਰਦੇ ਹੋ ਸ਼ਹੀਦ ਕਿੱਦਾਂ ਹੋਏ? ਅਸੀਂ ਪੁੱਛਣਾ ਚਾਹੁੰਦੇ ਸਾਡੇ 32 ਬੰਦੇ ਨੌਜਵਾਨ ਸਾਡੇ ਸ਼ਹੀਦ ਹੋ ਗਏ ਆ, ਉਹਨਾਂ ਨੂੰ ਕਿਹਨੇ ਕੀਤਾ, ਕੌਣ ਜ਼ਿੰਮੇਵਾਰ ਹੈ, ਲਾਪਰਵਾਹੀ ਕਿਹਦੀ ਹੈ, ਹਾਲੇ ਤੱਕ ਨਹੀਂ ਸਾਨੂੰ ਪਤਾ ਹੈ। ਇਸੇ ਤਰ੍ਹਾਂ ਜਿਹੜੇ ਇਦਾਂ ਦੀ ਘਟਨਾਵਾਂ ਹੁਣ ਯੂਪੀ 'ਚ ਆ, ਇਹ ਘਟਨਾ ਆਮ ਕਰ ਦੋਗੇ ਬਹਿ ਕੇ, ਕੋਈ ਨਾ ਕੋਈ ਉੱਥੇ ਹੁੰਦੀ ਰੋਜ਼, ਬੰਦਾ ਤਾਂ ਫੜਿਆ ਜੀ, ਉਹ ਤਾਂ ਗਾਂ ਦਾ ਮੀਟ ਖਾਂਦੇ ਸੀ।
ਨਾ ਉਹਦੇ ਕੋਲ ਗਾਂ ਦਾ ਮੀਟ ਨਿਕਲਿਆ, ਸਬਜ਼ੀ ਨਿਕਲੀ ਬਹਿ ਕੇ। ਇੱਕ ਪੋਲੂ ਰਾਮ ਨਾਂ ਦਾ ਬੰਦਾ ਮਾਰਤਾ ਸੀ ਕੁੱਟ-ਕੁੱਟ ਕੇ, ਮੁੜ ਕੇ ਉਹਨੂੰ ਹੁਣ ਕੋਰਟ ਨੇ ਬਰੀ ਕਰਤਾ ਬਹਿ ਕੇ। ਇੱਕ ਬੰਦੇ ਨੂੰ ਇਸ ਕਰਕੇ ਫੜਿਆ ਗਿਆ ਵੀ ਉਹ ਥੁੱਕਦਾ ਸੀ, ਉਹ ਥੁੱਕਿਆ ਜੀ ਸਾਡੇ ਜਲੂਸ ਦੇ ਉੱਤੇ, ਉਹ ਹੁਣ ਸੁਪਰੀਮ ਕੋਰਟ ਨੇ ਬਰੀ ਕਰਤਾ, ਤੁਸੀਂ ਝੂਠ ਮਾਰਦੇ ਹੋ। ਉਹਨੇ ਕਿਹਾ ਜੀ ਮੈਨੂੰ ਇਹ ਜਿਹੜੀ ਬੰਦੇ ਨੇ ਉਗਾਹੀ ਦਿੱਤੀ ਆ, ਮੈਨੂੰ ਭਾਜਪਾ ਵਾਲਿਆਂ ਨੇ ਥਾਣੇ ਜਾ ਕੇ ਡਰਾ ਕੇ ਕਿਹਾ ਵੀ ਉਗਾਹੀ ਦੇ ਦੇ, ਵੀ ਇਹਦੇ ਜਲੂਸ ਤੇ ਥੁੱਕਿਆ ਸੀ। ਇਸ ਲਈ ਝੂਠ ਦੇ ਕਦੀ ਪੈਰ ਨਹੀਂ ਲੱਗਦੇ। ਤੋ ਮੇਰਾ ਖਿਆਲ ਇਹ ਆ ਬਈ ਜਿਸ ਤਰ੍ਹਾਂ ਦੇ ਮਾਹੌਲ ਆ, ਇਹਨਾਂ ਨੂੰ ਉਮੀਦਵਾਰਾਂ ਨਾਲ ਨਹੀਂ ਹੈ, ਇਹਨਾਂ ਨੂੰ ਅਸੂਲਾਂ ਨਾਲ ਨਹੀਂ ਹੈ, ਇਹਨਾਂ ਨੂੰ ਸੱਤਾ ਨਾਲ ਆ।
ਮਤਲਬ ਕਿ ਹੁਣ ਉਹ ਮੰਨ ਲਈਏ ਜਿਵੇਂ ਪੱਤਰਕਾਰ ਹਮੀਰ ਸਿੰਘ ਕਹਿੰਦੇ ਨੇ ਕਿ ਹੁਣ ਸਿਆਸਤ ਫਲੈਟ ਹੋ ਚੁੱਕੀ ਹੈ, ਹੁਣ ਇਹਦਾ ਕੋਈ ਮਤਲਬ ਨਹੀਂ ਰਹਿ ਗਿਆ।
ਦੇਖੋ, ਇਹ ਸਵੀਪਿੰਗ ਗੱਲ ਨਹੀਂ ਕਹੂੰਗਾ। ਇਸ ਦੇਸ਼ ਨੂੰ ਜੇ ਬਚਾਉਣਾ ਤਾਂ ਫਿਰ ਉਹ ਅਸੂਲੀ ਰਾਜਨੀਤੀ ਨੇ ਬਚਾਉਣਾ ਨਾ, ਇਹ ਉਹ ਰਾਜ ਥੋੜ੍ਹਾ ਬਚਾਉਣਾ ਜਿਹੜੀ ਫਲੈਟ ਹੋ ਗਈ ਆ, ਫਲੈਟ ਹੋਈ ਪਾਸੇ ਹੋਏਗੀ।
ਪਰ ਅਸੂਲੀ ਰਾਜਨੀਤੀ ਹੈ ਕਿਹੜੀ, ਕਿਹੜੀ ਬਚ ਗਈ ਹੈ?
ਮੈਂ ਦਾਅਵਾ ਕਰ ਸਕਦਾ ਵੀ ਮੈਂ ਅਸੂਲੀ ਰਾਜਨੀਤੀ, ਮੇਰੀ ਪਾਰਟੀ, ਮੈਂ ਲਾਲ ਝੰਡਾ ਕਰਦਾ ਅਸੂਲੀ ਰਾਜਨੀਤੀ।
ਪਰ ਤੁਸੀਂ ਚੋਣਾਂ 'ਚ ਖੜੋਗੇ?
ਨਹੀਂ, ਮੈਂ ਕਹਿੰਦਾ ਨਹੀਂ ਖੜਦਾ ਸੀ, ਸਾਰੇ ਦੇਸ਼ 'ਚ ਹਰ ਵੇਲੇ ਖੜਦੇ ਹੀ ਹੁੰਦੇ ਸੀ। ਹਰ ਚੋਣਾਂ ਦਾ ਅਰਥ ਇਹ ਆ ਲੋਕਾਂ ਨੂੰ ਸਹੀ ਰਾਹ ਦੇਣਾ। ਕਈ ਵਾਰੀ ਤੁਸੀਂ ਧਰਨਾ ਨਹੀਂ ਮਾਰਦੇ, ਕੋਈ ਧਰਨਾ ਮਾਰਦਾ ਆ। ਜਲੂਸ ਅਸੀਂ ਕੱਢ ਲਿਆ, ਦੂਜਿਆਂ ਨੇ ਕਈ ਨਹੀਂ ਕੱਢਿਆ, ਅਸੀਂ ਜਲੂਸ ਕੱਢ ਲਿਆ ਕਿਸੇ ਗੱਲ ਤੇ। ਚੋਣਾਂ ਵੀ ਇੱਕ ਸਾਧਨ ਹੈ ਨਾ ਲੜਾਈ ਦਾ। ਅਸੀਂ ਇਹ ਸਾਧਨ ਆਪ ਨਹੀਂ ਖੜੇ ਹੋਵਾਂਗੇ, ਅਸੀਂ ਇੰਡੀਆ ਨੂੰ ਦੇਸ਼ ਵਿੱਚ ਜਿਤਾਵਾਂਗੇ, ਜਾਨ ਮਾਰਾਂਗੇ ਇੱਥੇ, ਬਿਨਾਂ ਉਹਨਾਂ ਤੋਂ ਪੈਸਾ ਲੈਣ ਤੋਂ, ਬਿਨਾਂ ਕਾਰ ਲੈਣ ਤੋਂ, ਕਿਉਂਕਿ ਇਹ ਦੇਸ਼ ਦੀ ਲੜਾਈ ਆ।
ਤੁਹਾਨੂੰ ਇੰਡੀਆ ਗੱਠਜੋੜ ਤੇ ਵਿਸ਼ਵਾਸ ਹੈਗਾ ਭਲਾ?
ਪੂਰੀ ਤਰ੍ਹਾਂ। ਮੈਂ ਕਿ ਸਾਨੂੰ ਖੁਸ਼ੀ ਚੜ੍ਹਦੀ ਹੈ। ਦੇਖੋ, ਕਾਰਨ ਇਹ ਨਹੀਂ ਕਰਕੇ ਵੀ ਉਹਨਾਂ ਦਾ ਕੋਈ ਕਿਰਦਾਰ ਬਹੁਤ ਵੱਖਰਾ ਆ, ਜਮਾਤੀ ਕਿਰਦਾਰ ਸਾਨੂੰ ਪਤਾ ਆ। ਉਹਨਾਂ ਨੇ ਬਹੁਤਾ ਲੋਕਾਂ ਦੇ ਜੇ ਕਹੀਏ ਵੀ ਬੇਕਾਰੀ ਸਾਰੀ ਦੂਰ ਕਰ ਦੇਣੀ ਆ, ਮਹਿੰਗਾਈ ਹਟ ਜਾਣੀ ਆ, ਇਹ ਜ਼ਿਆਦਾ ਹੋ ਗਈ।
ਬਿਲਕੁਲ, ਇਹ ਉਹੀ ਪਾਰਟੀਆਂ ਨੇ ਜਿਹੜੀਆਂ ਪਹਿਲਾਂ ਰਹਿ ਚੁੱਕੀਆਂ।
ਪਹਿਲਾਂ ਇਹੀ ਮੈਂ ਕਹਿ ਰਿਹਾ, ਜਮਾਤੀ ਤੌਰ ਤੇ ਅੰਤਰ ਨਹੀਂ ਹੈ, ਪਰ ਇੱਕ ਅੰਤਰ ਜ਼ਰੂਰ ਆ। ਇੰਡੀਆ ਗੱਠਜੋੜ ਇਸ ਦੇਸ਼ ਨੂੰ ਇੱਕ ਧਾਰਮਿਕ ਆਧਾਰ ਦੇ ਦੇਸ਼ ਨਹੀਂ ਬਣਾਉਣਾ ਚਾਹੁੰਦਾ, ਉਹ ਦੇਸ਼ ਦਾ ਲੋਕ ਰਾਜ ਕਾਇਮ ਰੱਖਣਾ ਚਾਹੁੰਦਾ ਆ, ਉਹ ਫੈਡਰਲ ਢਾਂਚਾ ਚਾਹੁੰਦਾ ਆ। ਉਹ ਪ੍ਰਧਾਨ ਮੰਤਰੀ ਉਹ ਨਹੀਂ ਚਾਹੁੰਦਾ ਜਿਹੜਾ ਨੰਗੇ ਪੈਰੀ ਲੰਮਾ ਪੈ ਕੇ ਮੰਦਰ ਦੇ ਜਾ ਕੇ ਉਦਘਾਟਨ ਕਰਦਾ, ਜਿਹੜਾ ਮੰਦਰ ਬਣਿਆ ਵੀ ਨਹੀਂ ਹਾਲੇ।
ਮਤਲਬ ਕਿ ਹੁਣ ਇਹ ਉਹੀ ਗੱਲ ਕਹਿ ਦਈਏ ਕਿ ਭਾਜਪਾ ਤੋਂ ਇਲਾਵਾ ਕੁਝ ਵੀ ਚੱਲੂਗਾ।
ਮੈਂ ਕੀ ਕਹਿੰਦਾ ਵੀ ਭਾਜਪਾ ਉਹ ਜਿਹੜੇ ਉਹ ਲੋਕ ਆ, ਉਹਨਾਂ ਦਾ ਨੀਤੀਆਂ ਪੱਖੋਂ ਵੀ ਸਾਨੂੰ 50 ਵਾਰੀ ਹੋਊਗਾ, ਲੇਕਿਨ ਜਿਹੜਾ ਕੁਝ ਗੱਲਾਂ ਬੁਨਿਆਦੀ ਆ ਦੇਸ਼ ਦੀਆਂ, ਉਹਨਾਂ ਵਾਸਤੇ ਇੰਡੀਆ ਜੋੜ ਖੜਾ ਆ। ਇਸੇ ਕਰਕੇ ਅਸੀਂ ਇੰਡੀਆ ਗੱਠਜੋੜ ਦੀ ਹਮਾਇਤ ਇਸ ਕਰਕੇ ਨਹੀਂ ਕਰ ਰਹੇ ਵੀ ਉਹਨੇ ਮਹਿੰਗਾਈ ਛੇਤੀ ਰੋਕ ਲੈਣੀ ਆ, ਉਹ ਕੰਮ ਵੱਡਾ ਆ। ਕਰ ਹੁਣ ਦੇਖੋ ਤੁਸੀਂ ਅੰਦਾਜ਼ਾ ਲਾਓ ਵੀ ਜਿਹੜਾ ਦਿੱਲੀ ਦਾ ਮੋਰਚਾ 13 ਮਹੀਨੇ ਲੱਗਾ, ਉਹ 'ਚ ਮੰਨ ਗਿਆ ਵੀ 3 ਕਰੋੜ ਵਾਲੇ ਕਾਨੂੰਨ ਵਾਪਸ ਲੈਣਾ ਮੈਂ, ਮਾਫੀ ਮੈਂ ਦਿੰਦਾ ਮੈਂ। ਹੁਣ ਆਹ ਜਿਹੜੀਆਂ 26 ਮੰਡੀਆਂ ਬੰਦ ਕਰਤੀਆਂ, 26 ਮਾਰਕੀਟ ਕਮੇਟੀਆਂ ਜਿਹੜੇ ਉਹ ਥੱਲੇ ਆਉਂਦੇ ਆ ਸਾਰੇ, ਇਹਦਾ ਮੈਂ ਨਾ ਉਸ ਇਲਾਕੇ ਦੇ ਮਜ਼ਦੂਰ ਜਿਹੜੇ ਪੱਲੇਦਾਰੀ ਕਰਦੇ ਆ, ਢੋਆ ਢੁਆਈ ਕਰਦੇ ਆ, ਜਿਹੜੇ ਮੰਡੀਆਂ 'ਚ ਲੋਕ ਕੰਮ ਕਰਦੇ ਸੀ, ਉਹਨਾਂ ਦੀ ਗਿਣਤੀ ਲੱਖਾਂ 'ਚ ਹੋ ਜਾਣੀ ਆ, ਉਹ ਸਾਰੇ ਬੇਕਾਰ ਹੋ ਗਏ ਆ। ਔਰ ਉਹਨਾਂ ਅਦਾਰਿਆਂ ਦੇ ਕੋਲ ਜਾਣੀ ਕਣਕ ਜਿੱਥੇ 8-8 ਸਾਲ ਕਣਕ ਪਈ ਰਹੇਗੀ, ਉਹਨੂੰ ਕੁਛ ਨਹੀਂ ਲੱਗਣਾ। ਉਹ ਨਵੀਂ ਕਿਸਮ ਦੀਆਂ ਚੀਜ਼ਾਂ, ਮਤਲਬ ਕਹਿਣ ਤੋਂ ਵੀ ਸਾਡਾ ਰੁਜ਼ਗਾਰ ਪੱਕੇ ਤੌਰ 'ਤੇ ਖਤਮ ਕਰ ਦਿੱਤਾ। ਹੁਣ ਪਹਿਲਾਂ ਇੱਕ ਵਾਰ ਕਾਨੂੰਨ ਵਾਪਸ ਕਰ ਲਿਆ, ਹੁਣ ਫਿਰ ਉਹਦਾ ਦੂਏ ਤਰ੍ਹਾਂ ਲਾਗੂ ਕਰਤਾ। ਅਸਲ 'ਚ ਕਾਰਨ ਕੀ ਆ ਵੀ ਮੋਦੀ ਸਰਕਾਰ ਦੁਨੀਆ ਭਰ ਦੇ ਲੁਟੇਰਿਆਂ ਲੋਕਾਂ ਨਾਲ ਰਲ ਕੇ ਜਿਹੜਾ ਲੋਕਾਂ ਦੀ ਖੁਰਾਕ ਆ, ਇਹਦੇ ਉੱਤੇ ਕੰਟਰੋਲ ਕਾਰਪੋਰੇਟ ਘਰਾਣਿਆਂ ਦਾ ਚਾਹੁੰਦੇ ਆ।
WTO।
WTO ਵਾਲੇ ਵੀ। ਅੱਗੇ ਉਹਨਾਂ ਨੇ ਥੱਲੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰ ਲਿਆ, ਹਵਾ ਤੇ ਕਬਜ਼ਾ ਕਰ ਲਿਆ, ਖੰਡ ਪਦਾਰਥਾਂ ਤੇ ਕਬਜ਼ਾ ਕਰ ਲਿਆ, ਮਹਿੰਗਾਈ ਕਰੀ ਜਾਂਦੇ। ਹੁਣ ਇੱਕ ਚੀਜ਼ ਉਹਨਾਂ ਦੇ ਕੋਲ ਆ, ਜਿਹੜਾ ਲੋਕ ਖਾਂਦੇ ਆ ਨਾ, ਕਿਸੇ ਢੰਗ ਨਾਲ ਇਹਨੂੰ ਕੰਟਰੋਲ 'ਚ ਕੀਤਾ ਜਾਵੇ, ਖਾਦ ਤੇ ਕੰਟਰੋਲ, ਜਿਹੜੀ ਆ ਖੁਰਾਕ ਪਦਾਰਥ।
ਪਰ ਉਹ ਤਾਂ ਕੋਈ ਹੋਰ ਪਾਰਟੀ ਵੀ ਆ ਜਾਵੇ ਸੱਤਾ ਵਿੱਚ, ਉਹ ਵੀ ਉਹਨਾਂ ਦੇ ਨਾਲ ਰਲੂਗੀ, ਕਿਉਂਕਿ ਇਹ ਇੰਟਰਨੈਸ਼ਨਲ ਲੈਵਲ ਦੀ ਗੱਲ ਹੈ।
ਨਹੀਂ, ਇੰਟਰਨੈਸ਼ਨਲ ਲੋਕ ਮੁਕਾਬਲਾ ਕਰਦੇ। ਜੇ ਪੈਰਿਸ ਦੇ ਗਲੀਆਂ ਵਿੱਚ ਆ ਕੇ ਲੋਕਾਂ ਨੇ ਗੋਹਾ ਸੁੱਟ ਦਿੱਤਾ ਕਿਸਾਨਾਂ ਨੇ ਟਰੈਕਟਰਾਂ ਨਾਲ, ਤੇ ਉਹ ਲੜਦੇ ਇਸ ਗੱਲ ਦੇ ਵੀ ਅਸੀਂ ਨਹੀਂ ਬਰਦਾਸ਼ਤ ਕਰਦੇ। ਦੁਨੀਆ ਭਰ ਵਿੱਚ WTO ਦੇ ਖਿਲਾਫ ਇੱਕ ਬਹੁਤ ਵੱਡੀ ਲਹਿਰ ਖੜੀ ਹੋ ਰਹੀ ਹੈ। ਇਦਾਂ ਦੇ ਹਾਲਤਾਂ ਵਿੱਚੋਂ ਹੀ ਇਨਕਲਾਬ ਜਨਮ ਲੈਂਦੇ ਆ। ਸੈਕੰਡ ਵਰਲਡ ਵਾਰ ਜਦੋਂ ਫਾਸ਼ੀਵਾਦ ਦਾ ਖਤਰਾ ਸੀ, ਫਾਸ਼ੀਵਾਦ ਦੀ ਇਕੱਲੀ ਹਾਰ ਨਹੀਂ ਹੋਈ, ਹਿਟਲਰ ਨਹੀਂ ਇਕੱਲਾ ਹਾਰਿਆ, ਦੁਨੀਆ 'ਚ ਸਮਾਜਵਾਦੀ ਲਹਿਰ ਨੂੰ ਬਹੁਤ ਵੱਡਾ ਬੜਾਵਾ ਮਿਲਿਆ।
ਮਤਲਬ ਹੁਣ ਕਹਿ ਦਈਏ ਕਿ ਜਿਹੜੀ ਥਰਡ ਵਰਲਡ ਵਾਰ ਹੋਣੀ ਆ, ਉਹ ਨਿਊ ਵਰਲਡ ਆਰਡਰ ਦੇ ਖਿਲਾਫ ਹੋਣੀ।
ਬਿਲਕੁਲ ਹੀ, ਜਿਹੜਾ ਨਿਊ ਆਰਡਰ ਹੈ ਇਹਦੇ ਖਿਲਾਫ ਹੋਣੀ ਆ। ਥਰਡ ਵਾਰ ਵਾਰ ਨਹੀਂ ਹੋਏਗੀ, ਇੱਕ ਦੁਨੀਆ ਚੇਂਜ ਆਏਗੀ ਜਿਹੜੀ ਲਾਜ਼ਮੀ। ਮਤਲਬ ਜਿਹੜੇ ਲੋਕੀ ਇਹ ਸਮਝਦੇ ਸੀ ਵੀ ਸੈਕੰਡ ਵਰਲਡ ਵਾਰ ਵਿੱਚ ਹੀ ਫਾਸ਼ੀਵਾਦ ਨੇ ਜਿੱਤ ਜਾਣਾ, ਬਹਿ ਕੇ ਕਮਿਊਨਿਸਟਾਂ ਦਾ ਅੰਤ ਹੋ ਜਾਣਾ, ਉਹਨੇ ਉਲਟ ਕੀਤਾ ਵੀ ਕਮਿਊਨਿਸਟਾਂ ਦਾ ਅੰਤ ਨਹੀਂ ਹੋਇਆ, ਨਵੇਂ ਦੇਸ਼ ਕਮਿਊਨਿਸਟ ਬਣ ਗਏ ਔਰ ਚੀਨ ਦੀ ਕ੍ਰਾਂਤੀ ਵਿੱਚ ਬਹੁਤ ਭਾਰੀ ਮਦਦ ਮਿਲੀ ਉਹਨਾਂ ਨੂੰ। ਤੋਂ ਇਸ ਲਈ ਅੱਜ ਦੀ ਹਾਲਤ ਵੀ ਇਦਾਂ ਦੀ ਆ, ਜਿਹੜੇ ਦੁਨੀਆ 'ਚ ਉਬਾਲਾ ਆ ਰਿਹਾ ਨਾ, ਇਹਨੂੰ ਅਸੀਂ ਨਹੀਂ ਛੱਡਦੇ ਇਦਾਂ ਵੀ ਨਹੀਂ ਹੁਣ ਅੰਤ ਹੋ ਗਿਆ ਜੀ, ਹੁਣ ਕਾਰਪੋਰੇਟ ਘਰਾਣੇ ਪੱਕੇ ਤੌਰ ਤੇ ਆ ਗਏ ਆ। ਭੱਜਦਿਆਂ ਨੂੰ ਰਾਹ ਨਹੀਂ ਲੱਭੇਗਾ ਜਦੋਂ ਲੋਕੀ ਇਕੱਠੇ ਹੋ ਗਏ।
ਬਿਲਕੁਲ, ਇਹ ਆਪ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਟੌਪਿਕ ਆ, ਪਰ ਵਾਪਸ ਆਉਂਦੇ ਹਾਂ ਆਪਣੇ ਛੋਟੇ ਟੌਪਿਕ ਦੇ ਉੱਤੇ ਕਿ ਹੁਣ ਦੇ ਜੋ ਹਾਲਾਤ ਨੇ, ਕਿਉਂਕਿ ਲੋਕ ਸਭਾ ਚੋਣਾਂ ਐਨ ਸਿਰ ਦੇ ਉੱਤੇ ਨੇ। ਹੁਣ ਮੈਂ ਆਖਰ ਦੇ ਵਿੱਚ ਆਹੀ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਜੋ ਖਲਾ ਪੈਦਾ ਹੋਵੇਗਾ ਇਹਨਾਂ ਉਮੀਦਵਾਰਾਂ ਦੇ ਨਾਲ ਪੰਜਾਬ ਦੇ ਵਿੱਚ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਇਹ ਚੋਣਾਂ ਦਾ ਨਤੀਜਾ ਕਿਸ ਵੱਲ ਨੂੰ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਦੇਖੋ, ਮੈਂ ਸਮਝਦਾ ਇਹ ਬਈ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਸਿੱਧੇ ਰੂਪ ਵਿੱਚ ਲੋਕਾਂ 'ਚ ਪੈਰ ਨਹੀਂ ਜਮਾ ਸਕੀ, ਇਸੇ ਕਰਕੇ ਉਹਨੇ ਦਲ ਬਦਲੂ ਕਰਾ ਕੇ ਬੰਦੇ ਦੂਜੀਆਂ ਪਾਰਟੀ ਲਿਆ ਖੜੇ ਕੀਤੇ ਆ। ਉਹਦਾ ਆਪਣਾ ਆਧਾਰ ਹੈ ਸ਼ਹਿਰੀ ਖੇਤਰਾਂ 'ਚ ਜਿੰਨਾ ਕੁ ਲਿਮਟਿਡ ਆ, ਉਹ ਵੀ ਬਹੁਤਾ ਨਹੀਂ, ਇਹਨਾਂ ਘਟਨਾਵਾਂ ਨੇ ਉਹ ਵੀ ਕਾਫੀ ਘਟਾ ਦਿੱਤਾ। ਦੂਜੀ ਪਾਰਟੀ ਅਕਾਲੀ ਪਾਰਟੀ ਸੀ। ਅਕਾਲੀ ਪਾਰਟੀ ਨੇ ਜੋ ਵੱਡਾ ਗੁਨਾਹ ਕੀਤਾ ਵੀ ਇਸ ਪੰਜਾਬ ਦੀ ਧਰਤੀ ਤੇ RSS ਦੇ ਪੈਰ ਲਵਾਏ ਆ, ਔਰ ਜਿਹੜਾ ਉਹਦਾ ਰਾਜ ਭਾਗ ਰਿਹਾ, ਜਿਹੜਾ ਕਹਿੰਦਾ ਨਾ ਪੰਜਾਬ ਦੀ ਬਹੁਤ ਸੇਵਾ ਕੀਤੀ ਆ ਬਾਦਲ, ਉਹ ਹਾਲੇ ਲੋਕਾਂ ਨੂੰ ਸੇਵਾ ਭੁੱਲੀ ਨਹੀਂ। ਹਾਲੇ ਤਾਂ ਸੇਵਾ ਸਾਹਮਣੇ ਲੋਕਾਂ ਦੇ ਪਈ ਆ ਵੀ ਤੁਸੀਂ ਸੇਵਾ ਕਿੰਨੀ ਕੀਤੀ ਹੈ। ਇਸ ਲਈ ਉਹ ਵੀ ਇੱਕ ਧਿਰ ਆ ਜਿਹੜੀ ਆਉਂਦੀ ਸੀ, ਉਹ ਲੋਕਾਂ ਦੇ ਪ੍ਰਵਾਨ ਨਹੀਂ ਚੜ੍ਹੇਗੀ ਲਾਜ਼ਮੀ। ਭਾਵੇਂ ਆਪ ਦਾ ਤੇ ਕਾਂਗਰਸ ਦਾ ਸਮਝੌਤਾ ਨਹੀਂ ਹੈ, ਇਹ ਮੰਦਭਾਗੀ ਗੱਲ ਹੈ ਵੀ ਦੇਸ਼ ਵਿੱਚ ਹੋ ਗਿਆ, ਦਿੱਲੀ 'ਚ ਵੀ ਹੋ ਗਿਆ, ਗੁਜਰਾਤ 'ਚ ਹੋ ਗਿਆ, ਮੱਧ ਪ੍ਰਦੇਸ਼ 'ਚ ਹੋ ਗਿਆ, ਪੰਜਾਬ 'ਚ ਵੀ ਹੋ ਜਾਣਾ ਚਾਹੀਦਾ ਸੀ। ਔਰ ਹਾਲੇ ਵੀ ਮੈਂ ਸੰਭਾਵਨਾ ਪੂਰੀ ਤਰ੍ਹਾਂ ਰੱਦ ਨਹੀਂ ਕਰਦਾ ਵੀ ਸੰਭਾਵਨਾ ਮੌਜੂਦ ਹੈ, ਪਰ ਮੈਂ ਇਹ ਕਹਿੰਦਾ ਵੀ ਦੋਨੇ ਜਿਹੜੇ ਵੱਡੀਆਂ ਧਿਰਾਂ ਲੜਨ ਵਾਲੀਆਂ ਹੈ ਇੰਡੀਆ ਗੱਠਜੋੜ ਦਾ ਭਾਗ। ਇਸ ਲਈ ਪੰਜਾਬ ਦੇ ਜਿਹੜਾ ਇਹ ਖਲਾਅ ਪੈਦਾ ਹੋਇਆ ਵੀ ਦਲ ਬਦਲੂਆਂ ਦੇ ਕਰਕੇ ਲੋਕਾਂ 'ਚ ਗੁੱਸਾ ਪੈਦਾ ਹੋਊਗਾ, ਇਹਦਾ ਲਾਹਾ ਲੈਣ ਲਈ ਹੈ ਹੀ ਦੋ ਧਿਰਾਂ ਪੰਜਾਬ ਦੀਆਂ, ਇੱਕ ਆਪ ਆ, ਜੇ ਆਪ ਨਾਲ ਲੋਕਾਂ ਦੀ ਨਾਰਾਜ਼ਗੀ ਹੋਊਗੀ ਤਾਂ ਕਾਂਗਰਸ ਪਾਰਟੀ ਹੈਗੀ ਆ ਹਾਲੇ। ਇਸ ਲਈ ਸਾਡੀ ਖੁਸ਼ੀ ਹੈ, ਇੱਕ ਪਾਸੇ ਤਾਂ ਸਾਨੂੰ ਇਹ ਪਰੇਸ਼ਾਨੀ ਆ ਵੀ ਦੋਨੋਂ ਇਕੱਠੇ ਕਿਉਂ ਨਹੀਂ ਹੈ। ਇੱਕ ਹੈਗਾ ਵੀ ਦੋਨੋਂ ਲੜਦੇ ਆ, ਹੈ ਹੀ ਖੇਮਾ ਸਾਡਾ। ਜਿੱਦਾਂ ਕੇਰਲਾ 'ਚ ਦੋ ਧੜੇ ਲੜਦੇ ਆ, BJP ਨਹੀਂ ਕਿਤੇ ਹੈ। ਇੱਕ ਪਾਸੇ ਕਾਂਗਰਸ ਦਾ ਫਰੰਟ ਆ, ਇੱਕ ਪਾਸੇ ਕਮਿਊਨਿਸਟਾਂ ਦਾ ਫਰੰਟ ਆ, ਦੋਨੋਂ ਫਰੰਟ ਲੜਦੇ ਆ।
ਇਸ ਲਈ ਸਾਡਾ ਪੰਜਾਬ ਵਿੱਚ ਵੀ ਜਿਹੜੇ ਦੋ ਵੱਡੀਆਂ ਧਿਰਾਂ ਆ, ਜਿਹੜੀਆਂ ਸੱਤਾ ਦੀਆਂ ਦਾਅਵੇਦਾਰ ਆ, ਉਹ ਦੋਨੋਂ ਧਿਰਾਂ BJP ਦੇ ਖਿਲਾਫ ਆ। ਤੋ ਇਸ ਲਈ ਸਾਨੂੰ ਪੰਜਾਬ ਵਿੱਚ ਜਿਹੜਾ ਖਲਾਅ ਭਰੂਗਾ, ਉਹ ਭਾਜਪਾ ਵਿਰੋਧੀ ਖਲਾਅ ਲੋਕ ਭਰਨਗੇ। ਔਰ ਜੇ ਪੰਜਾਬ ਚੋਂ ਅਸੀਂ ਕਰਨ 'ਚ ਕਾਮਯਾਬ ਹੋ ਗਏ ਤੇ ਸਮਝ ਲਓ ਕਿ ਅਸੀਂ ਪੰਜਾਬ ਦੀ ਜਿਹੜੀ ਬਹੁਤ ਮਾਣਮੱਤੀ ਇਤਿਹਾਸ ਹੈ, ਅਸੀਂ ਉਹਨੂੰ ਮੁੜ ਕੇ ਰਿਵਾਈਵ ਕਰ ਲਿਆ।
ਠੀਕ, ਬਿਲਕੁਲ। ਇਹ ਉਹ ਹਾਲਾਤ ਨੇ ਜੋ ਫਿਲਹਾਲ BJP ਦੀ ਪਹਿਲੀ ਲਿਸਟ ਤੋਂ ਬਾਅਦ ਬਣਦੇ ਪਏ ਨੇ। ਜੋ ਕੁਝ ਹੁਣ ਤੱਕ ਆਇਆ, ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਰੋਜ਼ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.